ਜਿਹੜਾ ਪਾਊਡਰ ਵਰਤੇਗਾ ਸਤਰੰਗਾ, ਦਰਦ ਨਹੀਂ ਲਏਗਾ ਉਹਦੇ ਨਾਲ ਪੰਗਾ।
ਬਿਲਕੁਲ ਨਹੀਂ ਲਏਗਾ ਜੀ ਪੰਗਾ, ਕਿਉਂਕਿ ਤੁਹਾਡੇ ਕੋਲ ਹੈ ਪਾਊਡਰ ਸਤਰੰਗਾ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਸਤਰੰਗਾ ਪਾਊਡਰ ਹੈ ਦਰਦਾਂ ਦਾ ਦੁਸ਼ਮਣ ਹੈ। ਫਿਰ ਡਾਕਟਰ ਸਾਹਿਬ ਸਾਨੂੰ ਦੱਸ ਵੀ ਦਿਓ, ਇਹ ਜਿਹੜਾ ਸਤਰੰਗਾ ਪਾਊਡਰ ਹੈ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ ਨੇ ਤੁਸੀਂ?
ਗੁਣ ਉਹਨੂੰ ਦੇਣਾ ਜਿਹੜਾ ਗੁਣ ਨੂੰ ਲੈਣ ਲਈ ਤਿਆਰ ਬੈਠਾ। ਅਠਾਰਾਂ ਤਰੀਕ ਨੂੰ ਅਸੀਂ ਪਟਿਆਲਾ ਦੇ ਵਿੱਚ ਆਪਾਂ ਆਪਣਾ ਪੰਜਵਾਂ ਰਿਸਰਚ ਸੈਂਟਰ ਓਪਨ ਕਰਨ ਜਾ ਰਹੇ ਹਾਂ। ਉਸੇ ਸਮਾਗਮ ਵਾਲੇ ਦਿਨ ਆਪਾਂ ਇੱਕ ਕੈਂਪ ਕਰ ਰਹੇ ਹਾਂ। ਉਸ ਕੈਂਪ ਦੇ ਵਿੱਚ ਹੀ ਇਸ ਜੋੜਾਂ ਦੇ ਦਰਦ ਦੇ ਫਾਰਮੂਲੇ ਨੂੰ ਆਪਾਂ ਰਿਵੀਲ ਕਰ ਰਹੇ ਹਾਂ। ਤਾਂ ਉਸ ਦਿਨ ਤੁਹਾਨੂੰ ਇਹਦੇ ਫਾਇਦੇ ਵੀ ਸਮਝ ਆ ਜਾਣਗੇ, ਤੁਸੀਂ ਯੂਜ਼ ਕਰਨਾ ਵੀ ਸ਼ੁਰੂ ਕਰ ਦਿਓ, ਪਾਊਡਰ ਬਣਾਉਣ ਦਾ ਤਰੀਕਾ ਵੀ।
ਸਾਡੇ ਜੋੜਾਂ 'ਚ ਹੀ ਦਰਦ ਕੀ ਹੁੰਦਾ ਹੈ, ਸਾਡੇ ਸਿਰ 'ਚ ਹੀ ਦਰਦ ਕੀ ਹੁੰਦਾ ਹੈ?
ਅਗਰ ਤੁਸੀਂ ਪਿਕਚਰ ਦੇਖਣੀ ਤਾਂ ਉਹਦੀ ਡਿਵਾਈਸ ਕੀ ਹੈ? ਐਲਈਡੀ ਟੀਵੀ। ਅਗਰ ਤੁਸੀਂ ਕਿਸੇ ਨਾਲ ਗੱਲ ਕਰਨੀ, ਉਹਦੀ ਡਿਵਾਈਸ ਕੀ ਹੈ? Telephone, mobile. ਉਸੇ ਤਰ੍ਹਾਂ ਸਾਡੀ ਬਾਡੀ ਦੇ ਵਿੱਚ ਵੀ ਕੁਦਰਤ ਨੇ ਇੱਕ ਤੰਤਰ, ਇੱਕ ਪੁਰਜਾ ਲਾਇਆ ਜਿਹੜਾ ਦਰਦ ਨੂੰ ਪੈਦਾ ਵੀ ਕਰ ਸਕਦਾ ਤੇ ਕੰਟਰੋਲ ਵੀ ਉਹੀ ਕਰ ਸਕਦਾ।
ਉਹ ਕਿਹੜਾ ਜੀ?
Nervous system.
ਜੇ ਦਰਦ ਹੋਣਾ ਚਾਹੀਦਾ ਤਾਂ ਫਿਰ ਸਾਰੀਆਂ ਹੱਡੀਆਂ 'ਚ ਹੀ ਦਰਦ ਹੋਵੇ, ਤੇ ਸਪੈਸੀਫਿਕ ਪੁਆਇੰਟਾਂ ਤੇ ਜ਼ਿਆਦਾਤਰ ਪ੍ਰੋਬਲਮ ਕੀ ਹੁੰਦੀ ਹੈ?
ਜਾਨ ਨਿਕਲ ਗਈ, ਆਹ ਵਾਲੀ ਫੀਲਿੰਗ ਆਉਂਦੀ ਹੈ ਨਾ, ਹੁੰਦਾ ਕੀ ਉਹਦੇ ਵਿੱਚ ਜਿਹਦੇ ਨਾਲ ਤੁਹਾਨੂੰ ਪੇਨ ਮਹਿਸੂਸ ਹੁੰਦੀ ਹੈ, ਇਨਫਲਾਮੇਸ਼ਨ ਹੋ ਜਾਂਦੀ ਹੈ, ਸਵੈਲਿੰਗ ਬਣਨ ਲੱਗ ਪੈਂਦੀ ਹੈ ਇੱਕ ਜੋੜ ਤੋਂ ਦੂਜੇ ਜੋੜ 'ਚ।
ਬਿਲਕੁਲ ਠੀਕ ਹੈ ਜੀ।
ਇੱਥੋਂ ਜੇ ਦਰਦ ਚੱਲਿਆ ਨਾ, ਉਹ ਇੱਥੇ ਨਹੀਂ ਰੁਕ ਸਕਦਾ, ਉਹਨੂੰ ਠਹਿਰਾਓ ਇੱਥੇ ਮਿਲਣਾ ਹੈ, ਕਿਉਂਕਿ ਜੋੜ ਇੱਥੇ ਨੇ।
ਮੂੰਗਫਲੀ ਕਿਵੇਂ ਤੁਹਾਨੂੰ ਬਦਾਮਾਂ ਤੋਂ ਜ਼ਿਆਦਾ ਅਸੀਂ ਕਹਿ ਲਈਏ ਕਿ ਫਾਇਦਾ ਦੇ ਸਕਦੀ ਹੈ?
ਬੋਰਨ ਇੱਕ ਇਸ ਤਰ੍ਹਾਂ ਦਾ ਖਣਿਜ ਤੱਤ ਹੁੰਦਾ ਜਿਹੜਾ ਮੂੰਗਫਲੀ ਦੇ ਵਿੱਚ ਹੈ, ਔਰ ਬੋਰਨ ਸਾਡੇ ਬ੍ਰੇਨ ਦਾ ਖਣਿਜ ਤੱਤ ਹੈ। ਕਹਿੰਦੇ ਜੇ ਦਿਮਾਗ ਵਧਾਉਣਾ ਤੇ ਬਦਾਮ ਖਾਓ, ਕਦੀ ਕਿਸੇ ਨੇ ਕਿਹਾ ਦਿਮਾਗ ਵਧਾਉਣਾ ਤੇ ਮੂੰਗਫਲੀ ਖਾਓ? ਸਹੀ ਟਾਈਮ ਤੇ ਕੋਈ ਵੀ ਸਹੀ ਚੀਜ਼ ਖਾਧੀ ਜਾਵੇ ਤਾਂ ਉਹਦੇ ਸਹੀ ਖੁਰਾਕ ਬਣ ਜਾਂਦੀ ਹੈ, ਗਲਤ ਟਾਈਮ ਤੇ ਸਹੀ ਚੀਜ਼ ਖਾਧੀ ਜਾਵੇ ਤਾਂ ਉਹ ਬਿਮਾਰੀ ਦਾ ਕਾਰਨ ਬਣ ਜਾਂਦੀ ਹੈ। ਹੁਣ ਇਹਨੂੰ ਤੁਸੀਂ ਦਿਨੇ ਖਾ ਲਓ, ਠੀਕ ਹੈ, ਦਿਨੇ ਇਹਨੇ ਤੁਹਾਨੂੰ ਊਰਜਾ ਇੰਨੀ ਦੇਣੀ ਹੈਗੀ ਹੈ ਕਿ ਤੁਸੀਂ ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਜਿੰਨੀ ਮਰਜ਼ੀ ਧੁੰਦ ਪੈਂਦੀ ਹੋਵੇ, ਜਿੰਨੀ ਮਰਜ਼ੀ ਬਾਹਰ ਬਰਫ਼ ਪੈਂਦੀ ਹੋਵੇ, ਤੁਸੀਂ ਕੰਮ ਕਰਕੇ ਆਓਗੇ ਸ਼ਾਮ ਤੱਕ। ਤੇ ਉਹਨੂੰ ਉਦੋਂ ਯੂਜ਼ ਕਰੋ ਨਾ ਜਿੱਥੇ ਸਾਡਾ ਸਹੀ ਫਿਊਲ ਹੈ, ਜਿੱਥੇ ਸਹੀ ਸਾਡਾ ਬਾਲਣ ਈਂਧਨ ਆਇਲ ਦਾ ਕੰਮ ਕਰੇ।
ਤੁਸੀਂ ਕਿਹਾ ਕਿ ਬਹੁਤ ਘੱਟ ਲੋਕ ਹੈਗੇ ਨੇ ਜਾਂ ਬਹੁਤ ਘੱਟ ਡਾਕਟਰ ਹੈਗੇ ਨੇ ਜੋ ਇੱਦਾਂ ਦੀਆਂ ਖੋਜਾਂ ਜਾਂ ਇੱਦਾਂ ਦੀ ਜਾਣਕਾਰੀਆਂ ਜਿਹੜੀਆਂ ਉਹ ਸਾਡੇ ਆਮ ਲੋਕਾਂ ਤੱਕ ਪਹੁੰਚਦੀਆਂ ਕਰਦੇ ਨੇ।
ਸਰਦੀਆਂ ਦੇ ਵਿੱਚ ਗਠੀਏ ਦੇ ਮਰੀਜ਼, ਜੋੜਾ ਦਰਦਾਂ ਦੇ ਮਰੀਜ਼, ਅੰਗ ਹੀ ਕਿਉਂ ਨਾ ਰਿਮੂਵ ਹੋ ਗਏ ਹੁਣ ਉਹਦੇ ਨਾਲ ਆਟੋਇਮਿਊਨ ਚਾਹੇ ਬਣਿਆ ਹੋਵੇ ਉਹ ਵਾਲੇ ਪੇਸ਼ੈਂਟ, ਲੰਬਰ ਸਪੌਂਡੀਲਾਈਸਿਸ ਦੇ ਪੇਸ਼ੈਂਟ, ਚਾਹੇ ਚੂਲਾ ਬਦਲਣ ਦੀ ਤੁਹਾਨੂੰ ਐਡਵਾਈਸ ਮਿਲੀ ਹੋਈ ਹੈ, ਇਹਨਾਂ ਸਾਰੇ ਜਿਹੜੇ ਪੇਸ਼ੈਂਟ ਹੈ ਇਹਨਾਂ ਨੇ ਆਪਣੇ ਘਰੇ ਜੋੜਾ ਦਰਦਾਂ ਦੀ ਦਵਾਈ ਕਿਵੇਂ ਬਣਾਉਣੀ ਹੈ।
ਤੁਸੀਂ ਕਹਿ ਰਹੇ ਹੋ ਕਿ ਜਿਸ ਘਰ ਦੇ ਵਿੱਚ ਇਹ ਸਤਰੰਗਾ ਪਾਊਡਰ ਹੋਏਗਾ ਉਹਦੇ ਗੁਆਂਢ 'ਚ ਵੀ ਕਿਸੇ ਨੂੰ ਜੋੜਾਂ ਦਾ ਦਰਦ ਨਹੀਂ ਹੋਊਗਾ।
ਡੈਫੀਨੇਟਲੀ ਗੁਆਂਢ 'ਚ ਵੀ ਨਹੀਂ ਹੋਏਗਾ, ਪਰਿਵਾਰ 'ਚ ਵੀ ਨਹੀਂ ਹੋਏਗਾ, ਖਾਨਦਾਨ 'ਚ ਨਹੀਂ ਹੋਏਗਾ, ਲੇਕਿਨ ਇਹਦੇ ਵਾਸਤੇ ਇੱਕ ਸ਼ਰਤ ਹੈ, ਦੁਨੀਆ ਦੇ ਵਿੱਚ ਬਿਨਾਂ ਕੁਛ ਮੁੱਲ ਤਾਰੇ ਫ੍ਰੀ 'ਚ ਕੁਛ ਨਹੀਂ ਮਿਲਦਾ। ਫਰੂਕੀ ਜੀ,
ਡਾਕਟਰ ਸਾਹਿਬ ਤੁਸੀਂ ਨਾਲੇ ਆਇਲ ਵੀ ਰੱਖਿਆ ਜੀ, ਇਹ ਕੀ ਚੀਜ਼ ਹੈ?
ਇਹ ਗੋਲਡਨ ਆਇਲ ਹੈ, ਉਹ ਇਸ ਫਾਰਮੂਲੇ ਦੇ ਨਾਲ ਹੀ ਸਾਰੇ ਲੋਕ ਯੂਜ਼ ਕਰਨਗੇ।
ਇਹ ਸਾਰੀਆਂ ਚੀਜ਼ਾਂ ਦਰਦਾਂ ਦੀਆਂ ਦੁਸ਼ਮਣ ਨੇ, ਪਰ ਸਾਨੂੰ ਬਹੁਤ ਘੱਟ vaid, ਹਕੀਮ, ਡਾਕਟਰ ਜਿਹੜੇ ਇਹ ਚੀਜ਼ ਦੱਸਦੇ ਨੇ। ਤੁਹਾਡੇ ਘਰ ਦੇ ਵਿੱਚ ਹੀ ਦਰਦਾਂ ਦੀ ਦਵਾ ਹੈਗੀ ਹੈ, ਰਸੋਈ ਦੇ ਵਿੱਚ ਹੀ ਪਈ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਗੱਲਬਾਤ ਅਸੀਂ ਕਰ ਰਹੇ ਹਾਂ ਸਰਦੀਆਂ ਦੇ ਵਿੱਚ ਹੋਣ ਵਾਲੇ ਦਰਦਾਂ ਦੇ ਉੱਤੇ, ਤੇ ਅੱਜ ਤੁਹਾਨੂੰ ਇਹ ਸਤਰੰਗੇ ਪਾਊਡਰ ਨਾਲ ਇੰਟਰੋਡਿਊਸ ਅਸੀਂ ਕਰਵਾਵਾਂਗੇ।
ਔਰ ਇਹ ਸਤਰੰਗਾ ਪਾਊਡਰ ਜਿਸ ਡਾਕਟਰ ਨੇ, ਜਿਸ ਨੈਚੁਰਲ ਪੈਥ ਨੇ, ਜਿਸ ਹਕੀਮ ਨੇ, ਜਿਸ vaid ਨੇ ਖੋਜ ਕੀਤੀ ਹੈ, ਉਹਨਾਂ ਨੂੰ ਤੁਸੀਂ ਬਾਖੂਬੀ ਜਾਣਦੇ ਹੋ। ਸਾਡੇ ਨਾਲ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਸ਼ੇਖਾਂ ਨੇ ਵੀ ਉਹਨਾਂ ਦੇ ਕੰਮ ਦਾ ਲੋਹਾ, ਉਹਨਾਂ ਦੀ ਟਰੀਟਮੈਂਟ ਦਾ, ਉਹਨਾਂ ਦੀ ਨੈਚੁਰਲਪੈਥੀ ਦਾ ਲੋਹਾ ਮੰਨਿਆ। ਨੈਚੁਰਲ ਅਸੀਂ ਕਹਿ ਲਈਏ ਕਿ ਗੁਰੂ ਦਾ ਜਿਹੜਾ ਨੈਚੁਰਲਪੈਥੀ ਦੇ ਗੁਰੂ ਦਾ ਅਵਾਰਡ ਉਹਨਾਂ ਨੂੰ ਦੁਬਈ ਦੇ ਵਿੱਚ ਮਿਲਿਆ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ।
Haqeeqat TV Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਅੱਜ ਇਹ ਸਤਰੰਗੇ ਪਾਊਡਰ ਦੀ ਗੱਲ ਕੀਤੀ ਹੈ। ਤੁਸੀਂ ਕਿਹਾ ਕਿ ਬਹੁਤ ਘੱਟ ਲੋਕ ਹੈਗੇ ਨੇ ਜਾਂ ਬਹੁਤ ਘੱਟ ਡਾਕਟਰ ਹੈਗੇ ਨੇ ਜੋ ਇਦਾਂ ਦੀਆਂ ਖੋਜਾਂ ਜਾਂ ਇਦਾਂ ਦੀ ਜਾਣਕਾਰੀਆਂ ਜਿਹੜੀਆਂ ਉਹ ਸਾਡੇ ਆਮ ਲੋਕਾਂ ਤੱਕ ਪਹੁੰਚਦੀਆਂ ਕਰਦੇ ਨੇ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਸਤਰੰਗਾ ਪਾਊਡਰ ਹੈ ਦਰਦਾਂ ਦਾ ਦੁਸ਼ਮਣ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਹ ਫਾਰਮੂਲਾ ਪੁੱਛੀਏ ਤੁਹਾਡੇ ਕੋਲੋਂ, ਤੁਸੀਂ ਫਾਰਮੂਲਾ ਸਾਨੂੰ ਦੱਸੋ, ਸਾਨੂੰ ਇਹ ਦੱਸੋ ਵੀ ਆਮ ਦਿਨਾਂ ਦੇ ਵਿੱਚ ਰੂਟੀਨ ਦੇ ਵਿੱਚ ਸਾਡੇ ਦਰਦ ਠੀਕ ਰਹਿੰਦੇ ਨੇ, ਜਦੋਂ ਹੀ ਸਰਦੀਆਂ ਆਈਆਂ, ਥੋੜੀ ਜਿਹੀ ਠੰਡ ਵਧੀ ਤਾਂ ਦਰਦ ਕਿੱਥੋਂ ਉੱਠ ਖੜਦੇ ਨੇ ਜੀ?
ਸਰਦੀ ਦੇ ਵਿੱਚ ਆਲਰੇਡੀ ਜਦੋਂ ਠੰਡ ਹੁੰਦੀ ਹੈ ਤਾਂ ਠੰਡ ਦੇ ਵਿੱਚ ਸਾਡੀ ਜਿਹੜੀ ਬਾਡੀ ਉਹ ਸਟਿਫ ਹੋ ਜਾਂਦੀ ਹੈ। ਸਟਿਫ ਹੋਣ ਦਾ ਕਾਰਨ ਦੋ ਤਿੰਨ ਕਾਰਨ ਮੇਜਰ। ਸਭ ਤੋਂ ਪਹਿਲਾ ਕਾਰਨ ਕੀ ਹੁੰਦਾ ਹੈ, ਸਰਦੀ ਦੇ ਵਿੱਚ ਜਿਹੜੇ ਸਾਡੇ ਰੋਮ ਨੇ ਇਹਨਾਂ ਇਹ ਕਾਫੀ ਬੰਦ ਹੋ ਜਾਂਦੇ ਨੇ। ਜਦੋਂ ਰੋਮ ਬੰਦ ਹੋ ਜਾਂਦੇ ਤਾਂ ਬਾਡੀ ਦੀ ਜਿਹੜੀ ਹੀਟ ਹੈ ਉਹ ਬਾਹਰ ਨਿਕਲਣੀ ਬੰਦ ਹੋ ਜਾਂਦੀ ਹੈ, ਹੀਟ ਅੰਦਰ ਵੱਧ ਜਾਂਦੀ ਹੈ। ਜਦੋਂ ਹੀਟ ਅੰਦਰ ਵੱਧ ਜਾਂਦੀ ਹੈ ਤਾਂ ਪਿੱਤ ਵੀ ਵਿਗੜਦਾ, ਵਾਤ ਵੀ ਵਿਗੜਦਾ। ਜਦੋਂ ਵਾਤ ਵਿਗੜਦਾ ਹੈ ਉਹਦੇ ਨਾਲ ਫਿਰ ਗੈਸ ਟੋਟਲ ਬਾਡੀ 'ਚ ਘੁੰਮਦੀ ਹੈ ਔਰ ਨਰਵਸ ਸਿਸਟਮ ਹੀਟ ਕਰਨ ਲੱਗ ਪੈਂਦਾ। ਜਿੰਨੀਆਂ ਵੀ ਬਾਡੀ ਦਰਦਾਂ ਪੈਦਾ ਕਰਦੀ ਹੈ, ਦਰਦਾਂ ਨੂੰ ਪੈਦਾ ਕਰਨ ਦੀ ਤੇ ਦਰਦਾਂ ਨੂੰ ਕੰਟਰੋਲ ਕਰਨ ਦੀ ਇੱਕੋ ਹੀ ਡਿਵਾਈਸ ਹੈ ਸਾਡੀ ਬਾਡੀ 'ਚ, ਉਹ ਹੈਗਾ nervous system.
Device
Device means ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਘਰ ਦੇ ਵਿੱਚ ਟੀ ਅਗਰ ਤੁਸੀਂ ਪਿਕਚਰ ਦੇਖਣੀ ਤਾਂ ਉਹਦੀ ਡਿਵਾਈਸ ਕੀ ਹੈ? L E D T V. ਅਗਰ ਤੁਸੀਂ ਕਿਸੇ ਨਾਲ ਗੱਲ ਕਰਨੀ ਉਹਦੀ ਡਿਵਾਈਸ ਕੀ ਹੈ? Telephone, mobile. ਉਸੇ ਤਰ੍ਹਾਂ ਸਾਡੀ ਬਾਡੀ ਦੇ ਵਿੱਚ ਵੀ ਕੁਦਰਤ ਨੇ ਇੱਕ ਤੰਤਰ, ਇੱਕ ਪੁਰਜਾ ਲਾਇਆ ਜਿਹੜਾ ਦਰਦ ਨੂੰ ਪੈਦਾ ਵੀ ਕਰ ਸਕਦਾ ਤੇ ਕੰਟਰੋਲ ਵੀ ਉਹੀ ਕਰ ਸਕਦਾ।
ਉਹ ਕਿਹੜਾ ਜੀ?
Nervous system.
ਅੱਛਾ,
ਹਾਂ, ਨਰਵਸ ਤੰਤਰ ਜਿਹੜਾ ਹੈਗਾ ਇਹ ਦੋਨੇ ਕੰਮ ਕਰਦਾ ਹੈਗਾ। ਸਰਦੀ ਦੇ ਵਿੱਚ ਸਟਿਫਨੈਸ ਵਧਣ ਕਰਕੇ ਸਾਡੀ ਬਾਡੀ ਦੇ ਵਿੱਚ ਅਕੜਾਅ ਹੋ ਜਾਂਦਾ। ਦੂਸਰੀ ਵੱਡੀ ਗੱਲ ਹੈਗੀ ਆ, ਜਦੋਂ ਅਕੜਾਅ ਵੱਧਦਾ ਹੈ ਤਾਂ ਬਲੱਡ ਦਾ ਸਰਕੂਲੇਸ਼ਨ ਵੀ ਸਲੋ ਹੁੰਦਾ ਹੈ ਔਰ ਜੇ ਬਾਡੀ ਦੇ ਜਿਹੜੇ ਹਿੱਸੇ 'ਚ ਬਲੱਡ ਦਾ ਸਰਕੂਲੇਸ਼ਨ ਸਲੋ ਹੋਏਗਾ ਉਸ ਹਿੱਸੇ 'ਚ ਦਰਦ ਆਪਣੇ ਆਪ ਹੀ ਪੈਦਾ ਹੋਏਗੀ, ਕਿਉਂਕਿ ਨਰਵਸ ਸਿਸਟਮ ਨੂੰ ਵੀ ਕੰਮ ਕਰਨ ਵਾਸਤੇ ਬਲੱਡ ਦੇ ਫਲੋ ਦੀ ਜ਼ਰੂਰਤ ਪੈਂਦੀ ਹੈ। ਇੱਕ ਬਲੱਡ ਉਹ ਜਿਹੜਾ ਆਰਟਰੀਜ਼ ਤੇ ਵੇਨਸ ਦੇ ਵਿੱਚ ਕੰਮ ਕਰਦਾ ਹੈ। ਦੂਸਰਾ ਸਾਡੇ ਜਿਹੜੀਆਂ ਬਹੁਤ ਨੈਨੋ ਸਾਈਜ਼ ਦੀਆਂ ਜਿਹੜੀਆਂ ਸਾਡੀਆਂ ਵੇਨਸ ਨੇ, ਜਿਹੜੀਆਂ ਜਿਨ੍ਹਾਂ ਨੂੰ ਤੁਸੀਂ ਇੱਕ ਦੇ ਨਾਲ ਸਕੋਪ ਦੇ ਨਾਲ ਹੀ ਦੇਖ ਸਕਦੇ ਹੋ, ਟੈਲੀਸਕੋਪ ਨਾਲ ਹੀ ਦੇਖ ਸਕਦੇ ਹੋ, ਅਦਰਵਾਈਜ਼ ਉਹਨੂੰ ਨਜ਼ਰ ਹੀ ਨਹੀਂ ਆਉਂਦੀਆਂ ਹੈਗੀਆਂ। ਬਹੁਤ ਬਰੀਕ ਤੰਤਰ ਹੁੰਦਾ ਹੈ, ਲੇਕਿਨ ਉਹ ਸਾਡੀ ਪੂਰੀ ਬਾਡੀ ਦੇ ਕਮਿਊਨੀਕੇਸ਼ਨ ਨੂੰ ਉਹ ਹੈਂਡਲ ਕਰਦਾ ਹੈਗਾ। ਤਾਂ ਉਸ ਨਰਵਸ ਸਿਸਟਮ ਔਰ ਅੱਛਾ ਇਹ ਪੂਰੇ ਦਾ ਪੂਰਾ ਆਪਰੇਟ ਰੀੜ੍ਹ ਦੀ ਹੱਡੀ ਤੋਂ ਹੁੰਦਾ ਹੈ, ਗੈਟਿੰਗ। ਤਾਂ ਉਸ ਤੰਤਰ ਨੂੰ ਜਿਹੜਾ ਹੈਗਾ ਸਰਦੀਆਂ ਦੇ ਵਿੱਚ ਜਦੋਂ ਬਲੱਡ ਦੀ ਸਪਲਾਈ ਪ੍ਰੋਪਰ ਨਹੀਂ ਹੁੰਦੀ, ਸਮੂਥ ਨਹੀਂ ਹੁੰਦੀ, ਤਾਂ ਬਾਡੀ ਉਦੋਂ ਵੀ ਸਟਿਫਨੈਸ 'ਚ ਕਨਵਰਟ ਹੋ ਜਾਂਦੀ ਔਰ ਪੇਨ ਦਰਦ ਹੁੰਦੀ ਹੈ।
ਔਰ ਦੂਸਰਾ ਇਹ ਇਹ ਹੈਗਾ ਕਿ ਜਿਨ੍ਹਾਂ ਦਾ ਵਾਤ ਵਿਗੜ ਜਾਂਦਾ ਹੈ, ਉਹਨਾਂ ਦੇ ਅੰਦਰ ਜਿਨ੍ਹਾਂ ਦੇ ਆਲਰੇਡੀ ਜਿਨ੍ਹਾਂ ਦਾ ਲੀਵਰ ਫੈਟੀ ਹੈ ਨਾ, ਇੱਕ ਤਾਂ ਉਹਨਾਂ ਅੰਦਰ ਗੈਸ ਵੱਧ ਜਾਏਗੀ। ਦੂਸਰਾ, ਜਿਨ੍ਹਾਂ ਦੇ ਆਲਰੇਡੀ ਵਾਤ ਵਿਗੜਿਆ ਹੋਇਆ, ਗਠੀਏ ਦੇ ਪੇਸ਼ੈਂਟ ਨੇ, ਉਹਨਾਂ ਦੇ ਜੋੜਾ ਦਰਦਾਂ ਦੀ ਸਮੱਸਿਆ ਹੈ, ਆਰਥਰਾਈਟਿਸ ਦੀ ਪ੍ਰੋਬਲਮ ਹੈਗੀ, ਸਰਵਾਈਕਲ ਸਪੌਂਡੀਲਾਈਜ਼ਸ ਹੈ, ਲੰਬਰ ਸਪੌਂਡੀਲਾਈਜ਼ਸ ਹੈ, ਇਸ ਤਰ੍ਹਾਂ ਦੀ ਸਮੱਸਿਆ ਜਿਨ੍ਹਾਂ ਨੂੰ ਹੁੰਦੀ, ਸਰਦੀਆਂ 'ਚ ਉਹਨਾਂ ਨੂੰ ਥੋੜਾ ਦਰਦਾਂ ਦਾ ਸਾਹਮਣਾ ਜ਼ਿਆਦਾ ਕਰਨਾ ਪੈਂਦਾ ਹੈਗਾ ਜੀ।
ਓਕੇ, ਤੇ ਫਿਰ ਡਾਕਟਰ ਸਾਹਿਬ, ਦਰਦਾਂ ਵਾਸਤੇ ਜਿਹੜੀਆਂ ਗੋਲੀਆਂ ਜਾਂ ਪੇਨ ਕਿਲਰ ਇਸ ਵੇਲੇ ਜਿਹੜੇ ਸਾਡੇ ਲੋਕ ਹੈਗੇ ਨੇ ਉਹ ਇਸਤੇਮਾਲ ਦੇ ਵਿੱਚ ਲੈ ਕੇ ਆਉਂਦੇ ਨੇ, ਉਹਨਾਂ ਦਾ ਨੁਕਸਾਨ ਹੁੰਦਾ ਜੀ?
ਦੇਖੋ, ਪੇਨ ਕਿਲਰ ਦਾ ਹਮੇਸ਼ਾ ਨੁਕਸਾਨ ਹੁੰਦਾ। ਜਿਵੇਂ ਮੈਂ ਤੁਹਾਨੂੰ ਗੱਲ ਦੱਸੀ ਹੈਗੀ ਕਿ ਦਰਦ ਨੂੰ ਪੈਦਾ ਕਰਨ ਵਾਲਾ ਵੀ ਨਰਵਸ ਸਿਸਟਮ ਤੇ ਠੀਕ ਕਰਨ ਵਾਲਾ ਵੀ ਨਰਵਸ ਸਿਸਟਮ, ਕੰਟਰੋਲ ਕਰਨ ਵਾਲਾ ਵੀ ਨਰਵਸ ਸਿਸਟਮ। ਤਾਂ ਉਹ ਜਿਹੜੀਆਂ ਟੈਬਲੇਟ ਨੇ pain killer, pain pain killer ਦਾ ਸਭ ਤੋਂ ਪਹਿਲਾ ਕੰਮ ਕੀ ਹੈਗਾ? ਉਹਨੇ ਨਰਵਸ ਸਿਸਟਮ ਤੋਂ ਬ੍ਰੇਨ ਦੇ ਸਿਗਨਲ ਨੂੰ ਵੀਕ ਕਰਨਾ ਹੈ।
ਠੀਕ ਹੈ,
ਪੇਨ ਹੋ ਰਹੀ ਹੈ ਲੇਕਿਨ ਤੁਹਾਨੂੰ ਉਹਦਾ ਸਿਗਨਲ ਆਉਣਾ ਬੰਦ ਹੋਇਆ, ਠੀਕ ਹੈ।
ਠੀਕ ਹੈ,
ਉਹ ਜਿਹੜੀ ਇਹ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਦੋਂ ਅਸੀਂ ਵਾਰ-ਵਾਰ ਕਰਦੇ ਹਾਂ ਤਾਂ ਸਾਡਾ ਨਰਵਸ ਤੰਤਰ ਵਿਗੜਦਾ ਹੈ। ਇੱਕ ਚੀਜ਼ ਮੈਂ ਹੋਰ ਦੱਸ ਦਿਆਂ, ਜਦੋਂ ਤੁਹਾਡਾ ਨਰਵਸ ਤੰਤਰ ਵਿਗੜੇਗਾ ਨਾ, ਉਹਦੇ ਤੇ ਪ੍ਰੈਸ਼ਰ ਬਣੇਗਾ, ਉਹਨੂੰ ਤੁਸੀਂ ਦਬਾਓਗੇ ਆਪਦਾ ਨੈਚੁਰਲ ਕੰਮ ਕਰਨ ਤੋਂ, ਤਾਂ ਉਹਨੇ ਤੁਹਾਡਾ ਮੈਟਾਬੋਲਿਕ ਸਿਸਟਮ ਆਪਣੇ ਆਪ ਵਿਗਾੜ ਦੇਣਾ। ਮੈਟਾਬੋਲਿਕ ਦਾ ਭਾਵ ਲੀਵਰ ਦੇ ਕੰਮ, ਪਿੱਤੇ ਦੇ ਕੰਮ, ਆਂਤੜੀਆਂ ਦੇ ਕੰਮ, ਇਹ ਸਾਰੇ ਸਾਰੇ ਵਿਗੜ ਜਾਣੇ ਨੇ। ਉਸ ਤੋਂ ਬਾਅਦ ਜਦੋਂ ਲੀਵਰ ਦੇ ਕੰਮ ਵਿਗੜਦੇ ਆ, ਨਾਲ ਹਾਰਟ ਦੇ ਕੰਮ, ਕਿਡਨੀ ਦੇ ਆਪਣੇ ਆਪ ਵਿਗੜ ਜਾਂਦੇ ਆ, ਕਿਉਂਕਿ ਇਹ ਤਿੰਨੇ ਰਲ ਕੇ ਹੀ ਕੰਬੀਨੇਸ਼ਨ 'ਚ ਕੰਮ ਕਰਦੇ ਆ। ਸੋ ਇਸ ਕਰਕੇ ਜਿਹੜੀ ਪੇਨ ਕਿਲਰ ਹੈ ਉਹ ਨੋ ਡਾਊਟ ਇੱਕ ਵਾਰੀ ਆਪਾਂ ਨੂੰ ਟੈਂਪਰੇਰੀ ਰਿਲੀਫ ਦਿੰਦੀ ਹੈ, ਲੇਕਿਨ ਅੱਗੇ ਜਾ ਕੇ ਇੱਕ ਲੰਬੇ ਸਾਈਕਲ ਜਦੋਂ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਇਹ ਸਾਡੇ ਅੰਗਾਂ ਦਾ ਵਿਨਾਸ਼ਕਾਰੀ ਸਾਬਿਤ ਹੁੰਦੀ ਹੈ।
ਅੱਛਾ ਡਾਕਟਰ ਸਾਹਿਬ, ਜਿਹੜੇ ਦਰਦ ਹੈਗੇ ਨੇ, ਬੇਸਿਕਲੀ ਜਿਹੜਾ ਦਰਦ ਬਹੁਤ ਸਾਰੀਆਂ ਥਾਵਾਂ ਹੁੰਦੀਆਂ ਨੇ, ਸਾਡੇ ਜੋੜਾਂ 'ਚ ਹੀ ਦਰਦ ਕੀ ਹੁੰਦਾ ਹੈ, ਸਾਡੇ ਸਿਰ 'ਚ ਹੀ ਦਰਦ ਕੀ ਹੁੰਦਾ ਹੈ, ਸਾਡੇ ਸਰਵਾਈਕਲ 'ਚ ਦਰਦ ਅਸੀਂ ਕਿਉਂ ਹੀ ਹੁੰਦਾ, ਜਿਹੜਾ ਸਰਵਾਈਕਲ ਦਾ ਦਰਦ ਹੀ ਕਿਉਂ ਹੁੰਦਾ, ਪਿੱਠ 'ਚ ਕਿਉਂ ਹੁੰਦਾ, ਪਿੰਨਣੀਆਂ 'ਚ ਕਿਉਂ ਹੁੰਦਾ, ਪੈਰਾਂ ਦੀਆਂ ਤਲੀਆਂ 'ਚ ਕਿਉਂ ਨਹੀਂ ਕਿਉਂ ਹੁੰਦਾ? ਕਿਉਂਕਿ ਹੱਡੀਆਂ ਤਾਂ ਦੋ ਸੌ ਛੇ ਨੇ, ਜੇ ਦਰਦ ਹੋਣਾ ਚਾਹੀਦਾ ਤਾਂ ਫਿਰ ਸਾਰੀਆਂ ਹੱਡੀਆਂ 'ਚ ਹੀ ਦਰਦ ਹੋਵੇ, ਤੇ ਸਪੈਸੀਫਿਕ ਪੁਆਇੰਟਾਂ ਤੇ ਜ਼ਿਆਦਾਤਰ ਪ੍ਰੋਬਲਮ ਕਿਉਂ ਹੁੰਦੀ ਹੈ? ਮੇਰਾ ਸਵਾਲ ਇਹ ਹੈ।
ਬਹੁਤ ਸੋਹਣਾ ਸਵਾਲ ਹੈ ਤੁਹਾਡਾ। ਹੱਡੀਆਂ ਦੋ ਸੌ ਛੇ ਨੇ, ਪਰ ਇਹਨਾਂ 'ਚ ਜਿਹੜੇ ਜੋੜ ਤਿੰਨ ਸੌ ਵੀਹ ਹੈ। ਯੈਸ, ਐਕਚੁਅਲ ਕਾਊਂਟਿੰਗ ਇਹਦੀ ਤਿੰਨ ਸੌ ਵੀਹ ਜੋੜ ਹੈ।
ਅੱਛਾ ਜੀ, ਹਾਂਜੀ,
ਤਾਂ ਜਿਹੜੀ ਜਦੋਂ ਵੀ ਦਰਦ ਬਣਦਾ ਹੈ ਤਾਂ ਦੇਖੋ ਉਹਦੇ ਜਦੋਂ ਵਾਤ ਵਿਗੜਦਾ ਹੈ ਨਾ, ਤਾਂ ਗੈਸ ਘੁੰਮਦੀ ਬਾਡੀ ਦੇ ਵਿੱਚ, ਜਿੰਨੇ ਵੀ ਸਾਡੇ ਜੁਆਇੰਟ ਹੈ, ਗੈਸ ਜਦੋਂ ਘੁੰਮੇਗੀ ਨਾ, ਹੁਣ ਦੇਖੋ ਇੱਕ ਆਹ ਜੁਆਇੰਟ ਹੈ, ਇੱਕ ਆਹ ਜੁਆਇੰਟ ਹੈ, ਇਹਦੇ ਰਸਤੇ 'ਚ ਕੋਈ ਜੁਆਇੰਟ ਨਹੀਂ ਹੈਗਾ।
ਠੀਕ ਹੈ, ਇਹ ਦੋਨਾਂ ਜੁਆਇੰਟਾਂ 'ਚ ਹੀ ਦਰਦ ਰਹਿੰਦਾ ਜੀ ਜ਼ਿਆਦਾਤਰ।
ਯੈਸ, ਤਾਂ ਇੱਥੋਂ ਜੇ ਦਰਦ ਚੱਲਿਆ ਨਾ, ਉਹ ਇੱਥੇ ਨਹੀਂ ਰੁਕ ਸਕਦਾ, ਉਹਨੂੰ ਠਹਿਰਾਓ ਇੱਥੇ ਮਿਲਣਾ ਹੈ, ਕਿਉਂਕਿ ਜੋੜ ਇੱਥੇ ਨੇ, ਕਬਜ਼ਾ ਇੱਥੇ ਹੈ, ਗੈਟਿੰਗ, ਤੇ ਉਹਦੇ ਵਿੱਚ ਗੈਪ ਵੀ ਇੱਥੇ ਹੀ ਹੈ, ਤਾਂ ਉਹਨੇ ਹੁਣ ਉਸੇ ਗੈਪ ਦੇ ਵਿੱਚ ਆਪਣੀ ਸਟੋਰੇਜ ਬਣਾਉਣੀ ਹੈ। ਜ਼ਿਆਦਾ ਟਾਈਮ ਰੁਕੀ ਰਹੇਗੀ ਤਾਂ ਉਹਨੇ ਸਵੈਲਿੰਗ 'ਚ ਕਨਵਰਟ ਹੋ ਜਾਣਾ, ਗੈਟਿੰਗ। ਤੇ ਵਾਤ ਦਾ ਮਤਲਬ ਹੀ ਉਹ ਹਵਾ ਦੀ ਤਰ੍ਹਾਂ ਘੁੰਮਦਾ ਰਹਿੰਦਾ, ਗੈਟਿੰਗ। ਤਾਂ ਉਹ ਵਾਤ ਵਿਗੜਨ ਦਾ ਮਤਲਬ ਹੀ ਹੈਗਾ। ਸੋ ਜੋੜਾਂ ਦਰਦਾਂ ਦੇ ਵਿੱਚ ਜਿਹੜੀ ਸਮੱਸਿਆ ਹੈਗੀ ਇਸੇ ਕਰਕੇ ਹੁੰਦੀ ਹੈ। ਉਹ ਜਿਹੜੀ ਵਾਤ, ਸਭ ਤੋਂ ਪਹਿਲਾਂ ਤਾਂ ਸਾਨੂੰ ਪੇਸ਼ੈਂਟ ਨੂੰ ਸਮਝਣਾ ਚਾਹੀਦਾ ਕਿ ਜਿਹੜੀ ਚੀਜ਼ਾਂ ਸਾਡੀ ਵਾਤ ਨੂੰ ਹੋਰ ਵਿਗਾੜਨ ਦੇ ਵਿੱਚ ਕੰਮ ਕਰਦੀਆਂ ਨੇ, ਸਾਨੂੰ ਖਾਣ ਪੀਣ 'ਚੋਂ ਅਵੋਇਡ ਕਰਨੀਆਂ ਚਾਹੀਦੀਆਂ ਨੇ।
ਕਿਹੜੀਆਂ ਚੀਜ਼ਾਂ ਨੇ ਡਾਕਟਰ ਸਾਹਿਬ?
ਫੋਰ ਐਗਜ਼ਾਮਪਲ, ਜਿਵੇਂ ਹੁਣ ਸਰਦੀਆਂ ਨੇ ਤਾਂ ਮੋਸਟਲੀ ਲੋਕ ਰਾਤ ਨੂੰ ਸਾਗ ਖਾਂਦੇ ਨੇ, ਪਾਲਕ ਖਾਂਦੇ ਨੇ, ਮੇਥੀ ਖਾ ਲੈਂਦੇ ਨੇ।
ਹਾਂਜੀ,
ਇਹ ਦਿਨੇ ਖਾਣ ਵਾਲੀਆਂ ਚੀਜ਼ਾਂ, ਰਾਤ ਨੂੰ ਖਾਓਗੇ ਸਮੱਸਿਆ ਹੈ।
ਰਾਤ ਨੂੰ ਸਾਗ ਖਾਣ 'ਚ।
ਯੈਸ, ਨੈਚੁਰਲੀ ਹੈ, ਵਾਤ ਵਿਗੜਦਾ ਹੈ ਨਾ, ਕਿਉਂਕਿ ਇੱਕ ਤਾਂ ਐਸਿਡ ਵੀ ਤੇਜ਼ ਹੋ ਜਾਣਾ ਤੇ ਪੇਟ 'ਚ ਗੈਸ ਤੇ ਹਵਾ ਦਾ ਵੀ ਇੱਕ ਪਸਾਰ ਬਹੁਤ ਤੇਜ਼ ਹੋ ਜਾਂਦਾ। ਦੂਸਰੀ ਚੀਜ਼ ਕੀ ਹੈਗੀ ਹੈ, ਇਹਨਾਂ ਦਿਨਾਂ 'ਚ ਮੂੰਗਫਲੀ ਹੈ। ਮੂੰਗਫਲੀ ਇੱਕ ਇਸ ਤਰ੍ਹਾਂ ਦਾ ਖਜ਼ਾਨਾ ਹੈ, ਜੇ ਇਹਨੂੰ ਤੁਸੀਂ ਸਹੀ ਨੌਲੇਜ ਨਾਲ ਖਾ ਗਏ ਤਾਂ ਤੁਸੀਂ ਲਗਾ ਲਓ ਕਿ ਤੁਹਾਨੂੰ ਜ਼ਿੰਦਗੀ 'ਚ ਬਦਾਮ ਵੀ ਖਾਣ ਦੀ ਲੋੜ ਨਹੀਂ ਪੈਣੀ।
ਸਰ, ਸਹੀ ਨੌਲੇਜ ਤਾਂ ਇਹੀ ਹੈ, ਅਸੀਂ ਮੂੰਗਫਲੀ ਬਾਹਰੋਂ ਲਿਆਂਦੀ, ਬਾਹਰੋਂ ਲਿਆਉਣ ਤੋਂ ਬਾਅਦ ਅਸੀਂ ਉਹਨੂੰ ਭੁੰਨਿਆ, ਲੂਣ ਦੇ ਵਿੱਚ ਅੱਜ ਕੱਲ੍ਹ ਭੁਨਾਈ ਹੁੰਦੀ ਹੈ ਜੀ, ਭੁੰਨ ਕੇ ਉਹਨੂੰ ਗਰਮ ਗਰਮ ਅਸੀਂ ਖਾ ਲਿਆ।
ਬਿਲਕੁਲ,
ਇਹੀ ਇਹਦੇ ਇਹਦੇ ਵਾਸਤੇ ਕਿਹੜਾ ਜੀ ਕੋਈ ਰੋਕਟ ਸਾਇੰਸ ਚਾਹੀਦੀ ਹੈ?
ਹਾਂ, ਬਿਲਕੁਲ ਰੋਕਟ ਸਾਇੰਸ ਨਹੀਂ ਚਾਹੀਦੀ। ਅਗਰ ਤੁਸੀਂ ਇਹ ਮੂੰਗਫਲੀ ਦਿਨ ਦੇ ਟਾਈਮ ਇੱਕ ਮੁੱਠੀ ਰੋਜ਼ ਖਾਂਦੇ ਹੋ, ਹਾਂ ਭੁੰਨੀ ਹੋਈ, ਤੀਹ ਤੋਂ ਪੰਜਾਹ ਗ੍ਰਾਮ ਇਹਦੀ ਬੈਸਟ ਕੁਆਂਟੀਟੀ ਹੈ।
ਭੁੰਨੀ ਹੋਈ,
ਚਾਹੇ ਤੁਸੀਂ ਬੱਚੇ ਹੋ, ਚਾਹੇ ਜਵਾਨ ਹੋ, ਫੀਮੇਲ ਹੋ, ਫੀਮੇਲ ਹੋ, ਬਜ਼ੁਰਗ ਹੋ, ਤੀਹ ਤੋਂ ਪੰਜਾਹ ਗ੍ਰਾਮ ਇਹਦੀ ਇੱਕ ਐਵਰੇਜ ਕੁਆਂਟੀਟੀ ਹੈ ਇੱਕ ਮੁੱਠੀ ਮੂੰਗਫਲੀ ਦੀ। ਇਹ ਤੁਸੀਂ ਰੈਗੂਲਰ ਜੇ ਤੁਸੀਂ ਚਬਾਉਂਦੇ ਹੋ, ਖਾਂਦੇ, ਹਾਂ ਸਰਦੀਆਂ ਸਰਦੀਆਂ ਖਾਂਦੇ ਹੋ, ਤਾਂ ਨੱਬੇ ਦਿਨ ਜੇ ਤੁਸੀਂ ਇੰਨੀ ਕੁ ਡੋਜ਼ ਰੈਗੂਲਰ ਕਰ ਗਏ, ਧਿਆਨ ਇਹ ਰੱਖਣਾ ਕਿ ਡੋਜ਼ ਵਧਾਉਣੀ ਨਹੀਂ, ਯਾਨੀ ਕਿ ਕਿਲੋ ਦਾ
ਸਵਾਲ ਸਵਾਲ ਡਾਕਟਰ ਸਾਹਿਬ ਮਾਫ ਕਰਨਾ, ਮੂੰਗਫਲੀ ਮੂੰਗਫਲੀ ਤੇ ਕੁਆਂਟੀਟੀ ਦਾ ਕੋਈ ਮੇਲ ਨਹੀਂ ਹੈ ਜੀ।
ਬਿਲਕੁਲ ਨਹੀਂ ਹੈਗਾ ਮੇਲ। ਇਸੇ ਕਰਕੇ ਤੁਸੀਂ ਇੱਕ ਦਿਨ ਖਾ ਲਈ, ਦੂਸਰੇ ਦਿਨ ਖਾ ਲਈ, ਉਸ ਬਾਅਦ ਸਾਰੀ ਸਰਦੀ ਮੂੰਹ ਨਹੀਂ ਕਰਦੇ ਉਧਰ ਨੂੰ। ਗੈਟਿੰਗ ਇਹ ਤੁਸੀਂ ਦੇਖਿਓ, ਜੇ ਤੁਸੀਂ ਇੱਕ ਵਾਰੀ ਖਾ ਲੋਗੇ, ਦੋ ਵਾਰੀ ਖਾ ਲੋਗੇ, ਤਿੰਨ ਵਾਰੀ ਖਾ ਲਈ, ਉਸ ਤੋਂ ਬਾਅਦ ਸਾਰੀ ਸਰਦੀਆਂ ਮੂੰਹ ਨਹੀਂ, ਕਿਉਂ? ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਉਸ ਚੀਜ਼ ਨਾਲ ਭਰ ਲਿਆ ਹੈਗਾ, ਕੋਟਾ ਪੂਰਾ। ਬਟ ਜੇ ਤੁਸੀਂ ਇਹਦੀ ਇੱਕ ਲਿਮਟਿਡ ਮੈਡੀਸਨਲ ਡੋਜ਼ ਦੇ ਤੌਰ ਤੇ ਲਵੋਗੇ, ਮੈਂ ਤੁਹਾਨੂੰ ਦੱਸ ਦਿਆਂ, ਬੋਰਨ ਬੋਰਨ ਇੱਕ ਇਸ ਤਰ੍ਹਾਂ ਦਾ ਖਣਿਜ ਤੱਤ ਹੁੰਦਾ ਜਿਹੜਾ ਮੂੰਗਫਲੀ ਦੇ ਵਿੱਚ ਹੈ, ਔਰ ਬੋਰਨ ਸਾਡੇ ਬ੍ਰੇਨ ਦਾ ਖਣਿਜ ਤੱਤ ਹੈ। ਤੁਸੀਂ ਆਪਣੀ ਮੈਮਰੀ ਨੂੰ ਸਟਿਮੂਲੇਟ ਕਰਨਾ ਹੈ ਨਾ, ਆ ਸਰਦੀਆਂ ਬੈਸਟ ਟਾਈਮ, ਔਰ ਤੀਹ ਤੋਂ ਪੰਜਾਹ ਗ੍ਰਾਮ ਬੈਸਟ ਬੈਸਟ ਕੁਆਂਟੀਟੀ। ਔਰ ਮੂੰਗਫਲੀ ਜਿਹਨੂੰ ਅਸੀਂ ਗਰੀਬਾਂ ਦਾ ਬਦਾਮ ਕਹਿੰਦੇ ਹਾਂ, ਇਹ ਗਰੀਬਾਂ ਦਾ ਬਦਾਮ ਨਹੀਂ ਹੈ, ਇਹ ਸ਼ਾਹੀ ਬਦਾਮ ਹੈ। ਗਰੀਬਾਂ ਦਾ ਬਦਾਮ ਇਹਨੂੰ ਇਸ ਕਰਕੇ ਹਮੇਸ਼ਾ ਦੇਖੋ, ਜਿਹੜੇ ਵੱਡਾ ਸ਼ਾਹੂਕਾਰ ਹੈ ਉਹਨੇ ਛੋਟੇ ਨੂੰ ਛੋਟਾ ਕਰਨਾ ਹੀ ਹੁੰਦਾ। ਤਾਂ ਜਿਹੜੀ ਮੂੰਗਫਲੀ ਹੈ ਉਹ ਰੇਹੜੀਆਂ 'ਤੇ ਵਿਕਦੀ ਹੈ ਅਤੇ ਗਰੀਬ ਬੰਦਾ ਲੈ ਜਾਂਦਾ ਲੈਂਦਾ ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ ਦੀ ਲੈ ਜਾਂਦਾ। ਇਸੇ ਕਰਕੇ ਉਹ ਅੱਛਾ ਉਹਨੂੰ ਇਹਦੇ ਗੁਣ ਤੱਕ ਇੰਟਰੋਡਿਊਸ ਨਹੀਂ ਕਰਾਇਆ ਗਿਆ। ਕਹਿੰਦੇ ਜੇ ਦਿਮਾਗ ਵਧਾਉਣਾ ਤੇ ਬਦਾਮ ਖਾਓ। ਕਦੀ ਕਿਸੇ ਨੇ ਕਿਹਾ ਦਿਮਾਗ ਵਧਾਉਣਾ ਤੇ ਮੂੰਗਫਲੀ ਖਾਓ? ਕਦੀ ਕਿਤੇ ਉਹਦੀ ਟੈਗਲਾਈਨ ਨਹੀਂ ਲਿਖੀ। ਲੇਕਿਨ ਸੱਚਾਈ ਹੈ, ਜਿੰਨਾ ਬੋਰਨ ਇਹਦੇ ਵਿੱਚ ਹੈ ਓਨਾ ਬਦਾਮ 'ਚ ਵੀ ਨਹੀਂ ਹੈਗਾ, ਓਨਾ ਅਖਰੋਟ 'ਚ ਨਹੀਂ ਹੈਗਾ boron. Boron is a major minerals, boron ਇਹਦਾ ਮੇਜਰ ਖਣਿਜ ਤੱਤ ਹੈ, ਠੀਕ ਹੈ, ਉਹ ਮੂੰਗਫਲੀ 'ਚ ਹੈ। ਖਾਣਾ ਸੀ ਰੈਗੂਲਰ ਇਹਨੂੰ ਮੈਡੀਸਨ ਲੈਵਲ ਦੇ ਤੌਰ ਤੇ ਹੈ।
ਸੋ ਤੁਸੀਂ ਜਿਹੜੇ ਲੋਕ ਸਾਡੀ ਵੀਡੀਓ ਦੇਖ ਰਹੇ ਨੇ ਉਹ ਇੱਕ ਵਾਰ ਜ਼ਰੂਰ ਧਿਆਨ ਦੇਣ। ਅੱਜ ਡਾਕਟਰ ਸਾਹਿਬ ਨੇ ਮੂੰਗਫਲੀ ਖਾਣ ਦਾ ਤਰੀਕਾ ਦੱਸਿਆ, ਮੂੰਗਫਲੀ ਕਿਵੇਂ ਤੁਹਾਨੂੰ ਬਦਾਮਾਂ ਤੋਂ ਜ਼ਿਆਦਾ ਅਸੀਂ ਕਹਿ ਲਈਏ ਕਿ ਫਾਇਦਾ ਦੇ ਸਕਦੀ ਹੈ। ਡਾਕਟਰ ਸਾਹਿਬ ਦੱਸ ਰਹੇ ਨੇ ਵੀਹ ਤੋਂ ਤੀਹ ਗ੍ਰਾਮ, ਮਤਲਬ ਇੱਕ ਮੁੱਠੀ ਮੂੰਗਫਲੀ।
ਯੈਸ ਯੈਸ, ਇੱਕ ਮੁੱਠੀ ਮੂੰਗਫਲੀ ਹਰ ਰੋਜ਼ ਖਾਓ, ਜੇਬ 'ਚ ਪਾ ਲਓ, ਸਵੇਰ ਦੇ ਟਾਈਮ ਤੁਸੀਂ ਖਾਂਦੇ ਜਾਓ, ਚਾਹੇ ਰੋਟੀ ਤੋਂ ਪਹਿਲਾਂ ਖਾ ਲਓ, ਹਾਂ, ਬਟ ਰਾਤ ਨੂੰ ਨਹੀਂ ਖਾਣੀ, ਇਹ ਪਹਿਲਾਂ ਖਿਆਲ ਰੱਖਣਾ।
ਪਰ ਅਸੀਂ ਮਾਫ ਕਰਨਾ, ਅਸੀਂ ਮੂੰਗਫਲੀ ਖਾਣ ਦਾ ਸਮਾਂ ਹੀ ਰਾਤ ਨੂੰ ਬੰਨਿਆ। ਜਦੋਂ ਅਸੀਂ ਟੀਵੀ ਮੂਹਰੇ ਬੈਠਦੇ ਹਾਂ, ਜਦੋਂ ਅਸੀਂ ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠਦਾ, ਕਹਿੰਦਾ ਵੀ ਲਿਓ ਵੀ ਮੂੰਗਫਲੀ ਚੱਕ ਲਿਓ,
ਨੋ ਡਾਊਟ ਉਹ ਇੱਕ ਇਕੱਠੇ ਹੋ ਕੇ ਬਹਿ ਕੇ ਗੱਲਾਂ ਬਾਤਾਂ ਮਾਰਨ ਦਾ ਇੱਕ ਬਹਾਨਾ ਜ਼ਰੂਰ ਬਣ ਜਾਂਦਾ ਹੈਗਾ। ਉਦੋਂ ਵੀ ਜਿਹਨੇ ਖਾਣੀ ਮੁੱਠੀ ਮੁੱਠੀ ਖਾ ਲਓ, ਮੁੱਠੀ ਮੁੱਠੀ ਖਾ ਲਓ, ਲੇਕਿਨ ਇੰਨੀ ਨਹੀਂ ਕਿ ਹੁਣ ਜੇ ਕਿਲੋ ਪਈ ਹੈ ਤਾਂ ਹੁਣ ਮੋਸਟਲੀ ਇਹ ਵੀ ਹੁੰਦਾ ਸਾਰੀ ਖਾਲੀ ਕਰਕੇ ਛੱਡਣੀ।
ਮੁੱਠੀ ਮੁੱਠੀ ਖਾ ਲਈ।
ਉਹ ਇੱਕ ਵਾਰੀ ਕੋਟਾ ਹੁੰਦਾ ਕੀ ਹੈ, ਇਹਦੇ 'ਚ ਪ੍ਰੋਟੀਨ ਤੇ ਫੈਟ ਜ਼ਿਆਦਾ ਹੈ।
ਕੈਲਰੀਜ਼ ਜ਼ਿਆਦਾ ਹੈ, ਤਾਂ ਊਰਜਾ ਐਨਰਜੀ ਇਹਦੇ 'ਚ ਜ਼ਿਆਦਾ ਹੈ। ਹੁੰਦਾ ਕਿ ਤੁਸੀਂ ਇੱਕ ਰਾਤ ਖਾ ਲਈ, ਸਵੇਰ ਤੱਕ ਤੁਹਾਨੂੰ ਬਲੋਟਿੰਗ ਹੋਈ ਹੋਣੀ ਹੈ, ਗੈਟਿੰਗ ਸਵੇਰ ਤੱਕ ਕਈਆਂ ਦੇ ਫੇਸ 'ਤੇ ਸਵੈਲਿੰਗ ਆਈ ਹੋਣੀ ਹੈ, ਕਈਆਂ ਦਾ ਬੀਪੀ ਹਾਈ ਹੋਇਆ ਹੋਣਾ, ਕਈਆਂ ਦੇ ਜੋੜਾਂ 'ਚ ਦਰਦ ਹੋਇਆ ਹੋਣਾ, ਕਿਉਂਕਿ ਪ੍ਰੋਟੀਨ, ਫੈਟ ਤੇ ਕੈਲਰੀਜ਼ ਜ਼ਿਆਦਾ ਹੈ। ਹੁਣ ਇਹਨੂੰ ਤੁਸੀਂ ਦਿਨੇ ਖਾ ਲਓ, ਠੀਕ ਹੈ, ਦਿਨੇ ਇਹਨੇ ਤੁਹਾਨੂੰ ਊਰਜਾ ਇੰਨੀ ਦੇਣੀ ਹੈਗੀ ਹੈ ਕਿ ਤੁਸੀਂ ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਜਿੰਨੀ ਮਰਜ਼ੀ ਧੁੰਦ ਪੈਂਦੀ ਹੋਵੇ, ਜਿੰਨੀ ਮਰਜ਼ੀ ਬਾਹਰ ਬਰਫ਼ ਪੈਂਦੀ ਹੋਵੇ, ਤੁਸੀਂ ਕੰਮ ਕਰਕੇ ਆਓਗੇ ਸ਼ਾਮ ਤੱਕ। ਤੇ ਉਹਨੂੰ ਉਦੋਂ ਯੂਜ਼ ਕਰੋ ਨਾ ਜਿੱਥੇ ਸਾਡਾ ਸਹੀ ਫਿਊਲ ਹੈ, ਜਿੱਥੇ ਸਹੀ ਸਾਡਾ ਬਾਲਣ, ਈਂਧਨ, ਆਇਲ ਦਾ ਕੰਮ ਕਰੇ, ਠੀਕ ਹੈ। ਉਦੋਂ ਨਾ ਨਾ ਖਾਈਏ ਜਿੱਥੇ ਸਾਨੂੰ ਉਹ ਉਹ ਸਾਡੀ ਬਾਡੀ ਨੂੰ ਸਲੋ ਕਰ ਦੇਵੇ। ਸੋ ਹਰ ਚੀਜ਼ ਦਾ ਇੱਕ ਸਹੀ ਟਾਈਮ ਤੇ ਕੋਈ ਵੀ ਸਹੀ ਚੀਜ਼ ਖਾਧੀ ਜਾਵੇ ਤਾਂ ਉਹਦੇ ਸਹੀ ਖੁਰਾਕ ਬਣ ਜਾਂਦੀ ਹੈ, ਗਲਤ ਟਾਈਮ ਤੇ ਸਹੀ ਚੀਜ਼ ਖਾਧੀ ਜਾਵੇ ਤਾਂ ਉਹ ਬਿਮਾਰੀ ਦਾ ਕਾਰਨ ਬਣ ਜਾਂਦੀ ਹੈ। ਫਰਕ ਸਿਰਫ ਇੰਨਾ ਹੀ ਹੈ। ਸੋ ਨੈਚੁਰਲ ਸਾਇੰਸ ਦੇ ਮਾਧਿਅਮ ਰਾਹੀਂ ਆਪਾਂ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ। ਸੋ ਜੋੜਾਂ ਦਰਦਾਂ ਦੇ ਕਾਰਨ ਮਲਟੀਪਲ ਹੁੰਦੇ ਨੇ। ਹੁਣ ਦੇਖੋ, ਜਿਨ੍ਹਾਂ ਦੀ ਬਾਡੀ ਚੋਂ ਅੰਗ ਰਿਮੂਵ ਹੋ ਗਿਆ, ਉਹਨਾਂ ਨੂੰ ਆਟੋਇਮਿਊਨ ਡਿਸਆਰਡਰ ਹੋ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਜੋੜਾਂ ਦੇ ਦਰਦ ਦਾ ਕਾਰਨ ਉਹ, ਲੇਕਿਨ ਉਹਦੇ ਪਿੱਛੇ ਰੀਜ਼ਨ ਡਿਫਰੈਂਟ ਹੋ ਗਿਆ ਕਿਉਂਕਿ ਆਟੋਇਮਿਊਨ ਡਿਸਆਰਡਰ ਹੈਗਾ। ਜਿਸ ਬੰਦੇ ਨੇ ਕਦੀ ਖਾਣ ਪੀਣ ਲੱਗੇ ਦੇਖਿਆ ਹੀ ਨਹੀਂ, ਠੀਕ ਹੈ, ਪੰਜ ਰੋਟੀਆਂ ਖਾ ਲਈਆਂ, ਉੱਤੋਂ ਮਿੱਠਾ ਖਾ ਲਿਆ, ਫਿਰ ਗਲਾਸ ਭਰ ਕੇ ਦੁੱਧ ਦਾ ਪੀ ਲਿਆ, ਜਿਹਨੇ ਇੰਨੀ ਓਵਰਡੋਜ਼ ਲੈ ਲਈ, ਉਹਦਾ ਲੀਵਰ ਬਹੁਤ ਜ਼ਿਆਦਾ ਫੈਟੀ ਹੋ ਜਾਂਦਾ, ਉਹਦੇ ਪਿੱਛੇ ਜੋੜਾਂ ਦਾ ਕਾਰਨ ਹੋਰ ਹੋ ਗਿਆ। ਗੈਟਿੰਗ? ਜਿਸ ਬੰਦੇ ਨੇ ਕੋਈ ਪੇਨ ਕਿਲ ਐਸਿਡ ਦੀਆਂ ਮੈਡੀਸਿਨ ਜ਼ਿਆਦਾ ਖਾਧੀਆਂ ਹੋਈਆਂ, ਉਹਦੇ ਵੀ ਜੋੜਾਂ 'ਚ ਦਰਦ ਐਟ the and ਹੋਣਾ, ਉਹਦਾ ਕਾਰਨ ਡਿਫਰੈਂਟ ਹੋ ਗਿਆ। ਸੋ ਕਾਰਨ ਇਸ ਤਰ੍ਹਾਂ ਦੇ ਹੁੰਦੇ ਨੇ। ਸੋ ਇਹ ਜੋ ਹਰ ਜੋੜ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦਰਦ ਇੱਥੋਂ ਚੱਲਦਾ, ਇੱਥੇ ਤੱਕ ਜਾਂਦਾ, ਇੱਥੇ ਜੋੜ ਦੇ ਵਿੱਚ ਜਗ੍ਹਾ ਬਣਾਉਂਦੀ ਹੈ ਉਹ ਹਵਾ। ਹੁੰਦਾ ਕੀ ਉਹਦੇ ਵਿੱਚ ਜਿਹਦੇ ਨਾਲ ਤੁਹਾਨੂੰ ਪੇਨ ਮਹਿਸੂਸ ਹੁੰਦੀ ਹੈ? ਇਨਫਲਾਮੇਸ਼ਨ ਹੋ ਜਾਂਦੀ ਹੈ, ਸਵੈਲਿੰਗ ਬਣਨ ਲੱਗ ਪੈਂਦੀ ਇੱਕ ਜੋੜ ਤੋਂ ਦੂਜੇ ਜੋੜ 'ਚ। ਉਹ ਜਦੋਂ ਫਿਰ ਦੋਨੇ ਅੰਗ ਤੁਹਾਡੇ ਦੋਨੇ ਜੋੜ ਸੁੱਜੇ ਹੋਏ ਆ, ਆਪਸ ਵਿੱਚ ਟਕਰਾਉਣਗੇ ਤਾਂ ਕੀ ਹੋਏਗਾ? ਪੇਨ ਭਿਆਨਕ ਵਾਲੀ, ਜਾਨ ਨਿਕਲ ਗਈ, ਆਹ ਵਾਲੀ ਫੀਲਿੰਗ ਆਉਂਦੀ ਹੈ ਨਾ, ਠੀਕ ਹੈ, ਹਿੱਲਿਆ ਨਹੀਂ ਜਾਂਦਾ, ਆਹ ਵਾਲਾ ਬਾਡੀ ਪੂਰੀ ਸਟਿਫ ਹੁੰਦੀ।
ਬਿਲਕੁਲ ਠੀਕ ਹੈ। ਹਾਂਜੀ ਹਾਂਜੀ ਜੀ ਜੀ ਜੀ
ਤਾਂ ਉਸ ਟਾਈਮ ਤੇ ਅਸੀਂ ਉਹ ਚੀਜ਼ਾਂ ਬਾਡੀ ਨੂੰ ਐਜ਼ ਏ ਰੈਮਡੀਜ਼ ਦੇਣੀਆਂ ਹੁੰਦੀਆਂ ਨੇ ਜਿਹੜੀਆਂ ਐਂਟੀ ਇਨਫਲਾਮੇਟਰੀ ਦਾ ਕੰਮ ਕਰਦੀਆਂ, ਭਾਵ ਜਿਹੜੀਆਂ ਸਵੈਲਿੰਗ ਨੂੰ ਉਤਾਰਨ ਦਾ ਕੰਮ ਕਰਦੀਆਂ, ਜਿਹੜੀਆਂ ਅਡੀਮਾ ਨੂੰ ਘਟਾਉਣ ਦਾ ਕੰਮ ਕਰਦੀਆਂ ਨੇ। ਸੋ ਉਹ ਚੀਜ਼ਾਂ ਨੂੰ ਸਰਦੀਆਂ ਦਾ ਦਿਨ, ਸਰਦੀਆਂ ਦੇ ਦਿਨਾਂ ਦੇ ਵਿੱਚ ਇਸ ਵਾਰੀ ਕੋਸ਼ਿਸ਼ ਹੈ ਕਿ ਆਪਾਂ ਉਸ ਤਰ੍ਹਾਂ ਦੇ ਇੱਕ ਫਾਰਮੂਲੇ ਨੂੰ, ਜਿਵੇਂ ਕਿ ਪਹਿਲਾਂ ਵੀ ਆਪਾਂ ਲਾਲ ਪਾਣੀ ਨੂੰ ਇੰਟਰੋਡਿਊਸ ਕਰਵਾਇਆ, ਬਹੁਤ ਸਾਰੇ ਲੋਕਾਂ ਨੇ ਧੰਨਵਾਦ ਕੀਤਾ, ਤੁਹਾਨੂੰ ਵੀ ਬਹੁਤ ਸਾਰੀਆਂ ਕਾਲਸ ਆਈਆਂ।
ਬਿਲਕੁਲ ਆਈ ਹੈ।
ਇੱਥੇ ਸਾਡੇ ਕੋਲ ਪੇਸ਼ੈਂਟ ਵੀ ਜਦੋਂ ਆਉਂਦੇ ਆ, ਉਹ ਪਹਿਲਾਂ ਬੈਠਦੇ ਕਹਿੰਦੇ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਲਾਲ ਪਾਣੀ ਸਾਨੂੰ ਦਿੱਤਾ। ਬਹੁਤ ਸਾਰੇ ਸੰਗਤ ਨੇ।
ਲਾਲ ਪਾਣੀ ਹੋ ਗਿਆ, ਮਾਫ ਕਰਨਾ ਡਾਕਟਰ ਸਾਹਿਬ ਤੁਹਾਨੂੰ ਵਿੱਚੋਂ ਰੋਕ ਰਹੇ, ਨਾ ਸਿਰਫ ਲਾਲ ਪਾਣੀ ਸਗੋਂ ਗੋਲਡਨ ਮਿਲਕ ਹੋ ਗਿਆ, ਗੋਲਡਨ ਆਇਲ ਹੋ ਗਿਆ, ਤੇ ਅੱਜ ਤੁਸੀਂ ਸਤਰੰਗਾ ਪਾਊਡਰ ਵੀ ਇੰਟਰੋਡਿਊਸ ਕਰਵਾਤਾ, ਕਮਾਲ ਹੈ ਜੀ।
ਯੈਸ, ਯੈਸ, ਜੀ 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 ਤਾਂ ਜਿਵੇਂ ਕਿ ਗੋਲਡਨ ਮਿਲਕ ਦੀ ਗੱਲ ਕੀਤੀ ਹੈਗੀ ਹੈ ਤੁਸੀਂ, ਉਹਦੇ ਵੀ ਬਹੁਤ ਸਾਰੇ ਲੋਕਾਂ ਨੇ ਫਾਇਦਾ ਲਏ। ਥਾਇਰਾਇਡ ਦੇ ਪੇਸ਼ੈਂਟ ਨੂੰ ਬਹੁਤ ਅੱਛੇ ਇਫੈਕਟ ਮਿਲੇ, ਗਠੀਏ ਦੇ ਪੇਸ਼ੈਂਟ ਨੂੰ ਬਹੁਤ ਅੱਛੇ ਇਫੈਕਟ ਮਿਲੇ। ਸੋ ਅੱਜ ਹੁਣ ਸਰਦੀਆਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਜਿਹੜੀ ਸਾਡਾ ਨੈਚੁਰਲ ਫਾਰਮਾਕੋਪੀਆ ਜਿਹਨੂੰ ਆਪਾਂ ਕਹਿੰਦੇ ਆ, ਰਸੋਈ ਹੈ ਜਿਹੜੀ, ਉਹੀ ਸਾਡਾ ਦਵਾਖਾਨਾ ਹੈ। ਉਸ ਰਸੋਈ ਨੂੰ ਤੁਸੀਂ ਆਪਣੇ ਦਵਾਖਾਨੇ ਦੇ ਤੌਰ 'ਤੇ ਕਿਵੇਂ ਯੂਜ਼ ਕਰਨਾ, ਤੁਹਾਡੇ ਘਰ ਦੇ ਕਿਚਨ 'ਚ ਕਿਹੜੀਆਂ ਕਿਹੜੀਆਂ ਹਰਬ ਪਈਆਂ, ਉਹਨੂੰ ਕਿਵੇਂ ਕਿਵੇਂ ਯੂਜ਼ ਕਰਨਾ, ਉਹਦੇ ਵਾਸਤੇ ਸਰਦੀਆਂ ਦੇ ਵਿੱਚ ਗਠੀਏ ਦੇ ਮਰੀਜ਼, ਜੋੜਾਂ ਦਰਦਾਂ ਦੇ ਮਰੀਜ਼, ਜਿਨ੍ਹਾਂ ਦੇ ਚਾਹੇ ਅੰਗ ਹੀ ਕਿਉਂ ਨਾ ਰਿਮੂਵ ਹੋ ਗਏ ਹੁਣ, ਉਹਦੇ ਨਾਲ ਆਟੋਇਮਿਊਨ ਚਾਹੇ ਬਣਿਆ ਹੋਵੇ, ਉਹ ਵਾਲੇ ਪੇਸ਼ੈਂਟ, ਸਰਵਾਈਕਲ ਦੇ ਪੇਸ਼ੈਂਟ, ਲੰਬਰ ਸਪੌਂਡੀਲਾਈਸਿਸ ਦੇ ਪੇਸ਼ੈਂਟ, ਚਾਹੇ ਚੂਲਾ ਬਦਲਣ ਦੀ ਤੁਹਾਨੂੰ ਐਡਵਾਈਸ ਮਿਲੀ ਹੋਈ ਹੈ, ਚਾਹੇ ਤੁਹਾਡਾ ਮਣਕਾ ਦਬ ਗਿਆ ਉਹਦੀ ਐਡਵਾਈਸ ਮਿਲੀ ਹੋਈ ਹੈ, ਇਹਨਾਂ ਸਾਰੇ ਜਿਹੜੇ ਪੇਸ਼ੈਂਟ ਹੈ, ਇਹਨਾਂ ਨੇ ਆਪਣੇ ਘਰੇ ਜੋੜਾ ਦਰਦਾਂ ਦੀ ਦਵਾਈ ਕਿਵੇਂ ਬਣਾਉਣੀ ਹੈ, ਉਹਨੂੰ ਉਸ ਉਹ ਇੱਕ ਸਤਰੰਗਾ ਪਾਊਡਰ ਜਿਹਨੂੰ ਅਸੀਂ ਨਾਮ ਕਹਿੰਦੇ ਆ according to natural science research, ਉਹ ਸਤਰੰਗਾ ਪਾਊਡਰ ਅਸੀਂ ਕਿਵੇਂ ਬਣਾਉਣਾ ਹੈ।
ਕੀ ਬਾਤ,
ਸਤਰੰਗੀ ਪਾਊਡਰ ਨੂੰ ਬਣਾ ਕੇ ਤੁਸੀਂ ਘਰੋਂ ਹੀ ਉਹਦੀ ਡੋਜ਼ ਲੈਣੀ ਸ਼ੁਰੂ ਕਰ ਸਕਦੇ ਹੋ।
ਫਿਰ ਡਾਕਟਰ ਸਾਹਿਬ, ਸਾਨੂੰ ਦੱਸ ਵੀ ਦਿਓ ਇਹ ਜਿਹੜਾ ਸਤਰੰਗਾ ਪਾਊਡਰ ਹੈ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ ਨੇ ਤੁਸੀਂ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਹੈਗਾ ਜਿਹੜਾ ਇਸ ਸਤਰੰਗੇ ਪਾਊਡਰ ਦੇ ਵਿੱਚ ਤੁਸੀਂ ਕੀਤਾ। ਤੁਸੀਂ ਕਹਿ ਰਹੇ ਹੋ ਕਿ ਜਿਸ ਘਰ ਦੇ ਵਿੱਚ ਇਹ ਸਤਰੰਗਾ ਪਾਊਡਰ ਹੋਏਗਾ, ਉਹਦੇ ਗੁਆਂਢ 'ਚ ਵੀ ਕਿਸੇ ਨੂੰ ਜੋੜਾਂ ਦਾ ਦਰਦ ਨਹੀਂ ਹੋਊਗਾ।
ਡੈਫੀਨੇਟਲੀ ਗੁਆਂਢ 'ਚ ਵੀ ਨਹੀਂ ਹੋਏਗਾ, ਪਰਿਵਾਰ 'ਚ ਵੀ ਨਹੀਂ ਹੋਏਗਾ, ਖਾਨਦਾਨ 'ਚ ਨਹੀਂ ਹੋਏਗਾ। ਲੇਕਿਨ ਇਹਦੇ ਵਾਸਤੇ ਇੱਕ ਸ਼ਰਤ ਹੈ, ਦੁਨੀਆ ਦੇ ਵਿੱਚ ਬਿਨਾਂ ਕੁਛ ਮੁੱਲ ਤਾਰੇ ਫ੍ਰੀ 'ਚ ਕੁਛ ਨਹੀਂ ਮਿਲਦਾ ਫਾਰੂਕੀ ਜੀ। ਸਾਡੀ ਟੀਮ ਰਾਤ ਦਿਨ ਮਿਹਨਤ ਕਰਦੀ ਹੈ, ਉਹ ਮਿਹਨਤ ਅਸੀਂ ਆਪਣੇ ਪੰਜਾਬ, ਆਪਣੇ ਦੇਸ਼ ਨੂੰ ਬਿਹਤਰੀਨ ਤੇ ਤੰਦਰੁਸਤ ਕਰਨ ਲਈ ਕਰਦੇ ਹਾਂ। ਤਾਂ ਇਸ ਫਾਰਮੂਲੇ ਨੂੰ ਸਮਝਣ ਵਾਸਤੇ ਨਵਾਂ ਸਾਲ ਦੋ ਹਜ਼ਾਰ ਪੱਚੀ ਦਾ ਜਨਵਰੀ ਦਾ ਇਹ ਮਹੀਨਾ ਔਰ ਅਠਾਰਾਂ ਤਰੀਕ ਅਠਾਰਾਂ ਤਰੀਕ ਨੂੰ ਪਟਿਆਲਾ ਦੇ ਵਿੱਚ ਸਭ ਸੰਗਤਾਂ ਦੇ ਆਸ਼ੀਰਵਾਦ ਨਾਲ, ਸਾਡੀ ਪੂਰੀ ਰਿਸਰਚ ਟੀਮ ਦੀ ਮਿਹਨਤ ਨਾਲ ਔਰ ਫਾਰੂਕੀ ਜੀ ਵਰਗੇ ਅੱਛੀ ਪਰਸਨੈਲਿਟੀ ਦੀ ਮਿਹਨਤ ਦੇ ਬਜ਼ੁਰਗ ਦੀ ਬਦੌਲਤ ਅਸੀਂ ਪਟਿਆਲਾ ਦੇ ਵਿੱਚ ਆਪਾਂ ਆਪਣਾ ਪੰਜਵਾਂ ਰਿਸਰਚ ਸੈਂਟਰ ਓਪਨ ਕਰਨ ਜਾ ਰਹੇ ਹਾਂ। ਅਠਾਰਾਂ ਤਰੀਕ ਹੈ ਉਹਦੀ, ਅਠਾਰਾਂ ਤਰੀਕ ਨੂੰ ਉਹਦਾ ਇਨੋਗ੍ਰੇਸ਼ਨ ਪ੍ਰੋਗਰਾਮ ਹੈ, ਓਪਨਿੰਗ ਸਮਾਗਮ ਹੈ। ਉਸੇ ਸਮਾਗਮ ਵਾਲੇ ਦਿਨ ਆਪਾਂ ਇੱਕ ਕੈਂਪ ਕਰ ਰਹੇ ਹਾਂ। ਉਸ ਕੈਂਪ ਦੇ ਵਿੱਚ ਹੀ ਇਸ ਜੋੜਾਂ ਦੇ ਦਰਦ ਦੇ ਫਾਰਮੂਲੇ ਨੂੰ ਆਪਾਂ ਰਿਵੀਲ ਕਰ ਰਹੇ ਹਾਂ। ਇਹਦੇ ਵਿੱਚ ਪ੍ਰੋਪਰ ਕੁਆਂਟੀਟੀ ਵਾਈਜ਼, ਕਿਉਂਕਿ ਸਤਰੰਗਾ ਪਾਊਡਰ ਹੈ ਜਿਹਦੇ ਵਿੱਚ ਸੱਤ ਤਰ੍ਹਾਂ ਦੀਆਂ ਹਰਬਸ ਯੂਜ਼ ਹੋਣੀਆਂ ਨੇ, ਪਈਆਂ ਸਾਡੇ ਘਰ ਦੇ ਵਿੱਚ ਹੈ, ਬਣਾਉਣੀਆਂ ਕਿਵੇਂ ਆ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਡਾਇਰੀ ਪੈਨ ਹਮੇਸ਼ਾ ਦੀ ਤਰ੍ਹਾਂ ਤੁਸੀਂ ਲਾਸਟ ਕੈਂਪ ਤੇ ਵੀ ਨਾਲ ਲੈ ਕੇ ਆਏ ਸੀ, ਮਨ ਨੂੰ ਬਹੁਤ ਅੱਛਾ ਲੱਗਿਆ, ਸਭ ਨੇ ਬਹੁਤ ਧੰਨਵਾਦ ਕੀਤਾ। ਲਾਸਟ ਟਾਈਮ ਵੀ ਤੁਸੀਂ ਜਿਹੜਾ ਹੈਗਾ ਸੀ ਗੁੱਡ ਫੈਟ ਦੇ ਫਾਰਮੂਲੇ ਲੈ ਕੇ ਗਏ ਹੋ ਔਰ ਉਹਨਾਂ ਨੂੰ ਜਿਨ੍ਹਾਂ ਨੇ ਯੂਜ਼ ਕੀਤਾ ਉਹਨਾਂ ਨੇ ਆ ਕੇ ਬਹੁਤ ਬਹੁਤ ਧੰਨਵਾਦ ਕੀਤਾ। ਤਾਂ ਨੈਕਸਟ ਜਿਹੜਾ ਆਪਾਂ ਜੋੜਾ ਸਤਰੰਗੀ ਪਾਊਡਰ ਦਾ ਫਾਰਮੂਲਾ ਜੋੜਾ ਦਰਦਾਂ ਵਾਸਤੇ ਜਿਹੜਾ ਰਿਵੀਲ ਕਰ ਰਹੇ ਹਾਂ, ਇਹ ਮੈਂ ਤੁਹਾਨੂੰ ਇੱਕ ਇੱਕ ਵਾਅਦਾ ਕਰਦਾ ਹੈਗਾ, ਜੇਕਰ ਤੁਸੀਂ ਉਹ ਫਾਰਮੂਲੇ ਨੂੰ ਲਿਖ ਕੇ ਲੈ ਗਏ ਤੇ ਜਿੰਨੇ ਵੀ ਸਾਡੇ ਬਜ਼ੁਰਗ ਹੈ, ਜਿੰਨੀਆਂ ਵੀ ਪ੍ਰੈਗਨੈਂਸੀ ਤੋਂ ਬਾਅਦ ਸਾਡੀਆਂ ਭੈਣਾਂ ਨੇ, ਠੀਕ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜੋੜਾ ਦਰਦ ਦੀ ਸਮੱਸਿਆ ਆਉਂਦੀ ਹੈਗੀ ਆ, ਉਹਨਾਂ ਵਾਸਤੇ ਤੁਸੀਂ ਇੱਕ ਵਰਦਾਨਿਕ ਫਾਰਮੂਲਾ ਲੈ ਜਾਓਗੇ। ਲੇਕਿਨ ਖਰਚਾ ਤੁਹਾਡਾ ਇਹੀ ਹੈ ਕਿ ਤੁਸੀਂ ਟਾਈਮ ਕੱਢ ਕੇ ਡਾਇਰੀ ਤੇ ਪੈਨ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚਣਾ। ਸਤਰੰਗੇ ਪਾਊਡਰ ਦੇ ਉੱਪਰ ਤੁਹਾਨੂੰ ਉਹ ਪੂਰਾ ਫਾਰਮੂਲਾ ਕੁਆਂਟੀਟੀ ਵਾਈਜ਼ ਲਿਖਵਾਇਆ ਜਾਏਗਾ, ਸਮਝਾਇਆ ਜਾਏਗਾ, ਬਣਾਉਣ ਦਾ ਤਰੀਕਾ ਦਿੱਤਾ ਜਾਏਗਾ, ਖਾਣ ਦਾ ਤਰੀਕਾ ਦੱਸਿਆ ਜਾਏਗਾ। ਸੋ ਅਗਰ ਅਸੀਂ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣ ਡਾਕਟਰ ਬਣਨਾ ਬਣਨਾ ਚਾਹੁੰਦੇ ਹਾਂ ਤਾਂ ਉੱਦਮ ਸਾਨੂੰ ਕਰਨਾ ਹੀ ਪਏਗਾ।
ਡਾਕਟਰ ਸਾਹਿਬ, ਸਾਡੇ ਸੈਂਟਰ amritsar ਹੈ ਸੀ, ਲੁਧਿਆਣੇ ਨੇ, ਮੋਗੇ ਹੈ, ਬਠਿੰਡੇ ਤੇ ਪਟਿਆਲੇ ਦੀ ਜ਼ਰੂਰਤ ਤੁਹਾਨੂੰ ਕਿਉਂ ਪਈ? ਹੁਣ ਉੱਥੇ ਤੁਸੀਂ ਤੁਸੀਂ ਕਹਿ ਰਹੇ, ਇੱਥੇ ਤੁਸੀਂ ਦੱਸ ਨਹੀਂ ਰਹੇ, ਤੁਸੀਂ ਕਹਿ ਰਹੇ ਹੋ ਵੀ ਉੱਥੇ ਜਾ ਕੇ ਦੱਸਾਂਗੇ ਅਸੀਂ।
ਆ ਉਹ ਉਹਦੇ ਵਾਸਤੇ ਫਰੂਕੀ ਜੀ ਮੇਨ ਇਹ ਚੀਜ਼ ਸੀ ਕਿ ਪੇਸ਼ੈਂਟ ਨੂੰ ਕਾਫੀ ਲੰਬਾ ਇੱਕ ਸਫ਼ਰ ਤੈਅ ਕਰਕੇ ਆਉਣਾ ਪੈਂਦਾ ਸੀ, ਦੋ ਘੰਟੇ, ਢਾਈ ਘੰਟੇ। ਹੁਣ ਪਟਿਆਲੇ ਤੋਂ ਪੇਸ਼ੈਂਟ ਆਉਂਦਾ ਹੈ, ਚੰਡੀਗੜ੍ਹ ਤੋਂ ਆਉਂਦਾ, ਮੋਹਾਲੀ ਤੋਂ ਆਉਂਦਾ, ਅੰਬਾਲੇ ਤੋਂ ਆਉਂਦਾ, ਕੁਰੂਕਸ਼ੇਤਰ ਤੋਂ ਆਉਂਦਾ, ਕਰਨਾਲ ਤੋਂ ਆਉਂਦਾ, ਰੋਹਤਕ ਤੋਂ ਆਉਂਦਾ, ਕੈਥਲ ਤੋਂ ਆਉਂਦਾ, ਤਾਂ ਹਿਮਾਚਲ ਤੋਂ ਆਉਂਦੇ ਆ, ਤਾਂ ਇਹਨਾਂ ਨੂੰ ਕਾਫੀ ਇੱਕ ਲੰਬੀ ਜਰਨੀ, ਇੱਕ ਸਫ਼ਰ ਤੈਅ ਕਰਕੇ ਆਉਣਾ ਪੈਂਦਾ। ਤਾਂ ਉਹ ਚੀਜ਼ ਜਿਵੇਂ ਸਰਦੀਆਂ ਨੇ, ਧੁੰਦ ਹੈ, ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਰਿਸਰਚ ਸੈਂਟਰ ਉੱਥੇ ਉੱਥੇ ਦਈਏ ਜਿੱਥੇ ਕਮ ਸੇ ਕਮ ਤੁਸੀਂ ਕਰੀਬ ਇੱਕ ਘੰਟੇ ਦੇ ਵਿੱਚ ਰੀਚ ਕਰ ਜਾਵੋ। ਠੀਕ ਆ, ਉਹ ਇੱਕ ਬੜਾ ਈਜ਼ੀ ਰਹਿੰਦਾ ਹੈਗਾ। ਗੱਡੀਆਂ ਪਰਮੇਸ਼ਰ ਨੇ ਸਭ ਨੂੰ ਅੱਜ ਕੱਲ੍ਹ ਦਿੱਤੀਆਂ ਹੋਈਆਂ, ਬੱਸਾਂ ਦੀ ਸਰਵਿਸ ਵੀ ਹਰ ਜਗ੍ਹਾ ਹੈਗੀ ਹੈ। ਕਮ ਸੇ ਕਮ ਇੱਕ ਘੰਟੇ 'ਚ ਬੰਦਾ ਸਾਡੇ ਰਿਸਰਚ ਸੈਂਟਰ 'ਤੇ ਰੀਚ ਕਰੇ ਔਰ ਆਪਣਾ ਜੋ ਵੀ ਲੋੜੀਂਦੀ। ਅਗਰ ਹੁਣ ਜਿਵੇਂ ਦੇਖੋ ਜੋੜਾ ਦਰਦ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੇ ਜੋੜਾ ਦਰਦ ਸਾਡੇ ਜਿਹੜੀ ਹੁਣ ਐਕੂਪ੍ਰੈਸ਼ਰ ਦੀ ਐਕਸਪਰਟ ਟੀਮ ਹੈ, ਜਿਹੜੀ ਸਾਡੇ natural ortho care natural ortho care ਦੇ ਉੱਪਰ ਕੰਮ ਕਰ ਰਹੀ ਹੈਗੀ ਹੈ, ਤਾਂ ਉਸ ਨੈਚੁਰਲ ਆਰਥੋ ਕੇਅਰ ਦਾ ਅਗਰ ਅਸੀਂ ਟਰੀਟਮੈਂਟ ਲੈਣਾ ਕਿਸੇ ਨੇ, ਤਾਂ ਉਹਦੇ ਵਾਸਤੇ ਉਹਨੂੰ ਰੈਗੂਲਰ ਥੈਰੇਪੀ ਲਈ ਵੀ ਆਉਣਾ ਪੈਂਦਾ। ਤਾਂ ਉਹ ਚੀਜ਼ ਤਾਂ ਹੀ ਪੋਸੀਬਲ ਹੋ ਸਕਦੀ ਹੈ ਕਿ ਇੱਕ ਘੰਟੇ ਦੀ ਅਗਰ ਜਰਨੀ ਹੋਵੇ, ਡਿਸਟੈਂਸ ਹੋਵੇ। ਅਗਰ ਦੋ ਦੋ ਤਿੰਨ ਤਿੰਨ ਘੰਟੇ ਦੀ ਹੋਵੇ ਤਾਂ ਉਹ ਕਾਫੀ ਪੈਨਿਕ ਵੀ ਹੁੰਦਾ ਹੈ, ਦੂਰ ਦਾ ਸਫ਼ਰ ਹੁੰਦਾ ਹੈ, ਉਹ ਸਾਨੂੰ ਵੀ ਚੰਗਾ ਨਹੀਂ ਲੱਗਦਾ ਹੈਗਾ। ਪੇਸ਼ੈਂਟ ਨੋ ਡਾਊਟ ਪਿਆਰ ਕਰਦੇ ਨੇ, ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਪਰ ਜਦੋਂ ਪੇਸ਼ੈਂਟ ਨੂੰ ਇੱਥੇ ਹੀ ਸੱਤ ਵੱਜ ਜਾਂਦੇ ਆ, ਉਹ ਸਾਨੂੰ ਵੀ ਇੱਕ ਫਿਕਰ ਵਾਲੀ ਗੱਲ ਹੁੰਦੀ ਕਿ ਪੇਸ਼ੈਂਟ ਸਹੀ ਸਲਾਮਤ ਘਰੇ ਪਹੁੰਚ ਜੇ ਔਰ ਜਿਹੜੀ ਭਾਵਨਾ ਨਾਲ ਸਾਡੇ ਕੋਲ ਠੀਕ ਹੋਣ ਲਈ ਆਇਆ, ਪਰਮੇਸ਼ਰ ਨੂੰ ਬਰਕਤ ਪਾਵੇ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਟਾਈਮ ਕੀ ਰਹੇਗਾ ਕੈਂਪ ਜਿਹੜਾ ਤੁਸੀਂ ਉਹ ਸਮਾਗਮ ਹੈਗਾ, ਸਮਾਗਮ ਦਾ ਟਾਈਮ ਕੀ ਰਹੇਗਾ, ਸਥਾਨ ਕਿੱਥੇ ਕੁ ਬਣਾਇਆ ਜੀ?
ਹਾਂ, ਇਹ ਜਿਹੜਾ ਹੈਗਾ ਭਾਦਸੋਂ ਰੋਡ ਹੈ ਔਰ ਉੱਪਲ ਚੌਂਕ ਹੈ। ਭਾਦਸੋਂ ਰੋਡ ਉੱਪਲ ਚੌਂਕ ਦੇ ਉੱਤੇ ਆਪਣਾ ਰਿਸਰਚ ਸੈਂਟਰ ਓਪਨ ਹੋ ਰਿਹਾ। ਟਾਈਮ ਜਿਹੜਾ ਜਿਹੜਾ ਹੈਗਾ ਇਹਦਾ ਗਿਆਰਾਂ ਵਜੇ ਦਾ ਟਾਈਮ ਰਹੇਗਾ, ਕਿਉਂਕਿ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਹੋਣੇ ਨੇ, ਉਹਨਾਂ ਦੇ ਚਰਨ ਉੱਥੇ ਪੈਣੇ ਨੇ, ਉਸ ਤੋਂ ਬਾਅਦ ਅਰਦਾਸ ਹੋਣੀ ਆ, then ਉਸ ਤੋਂ ਬਾਅਦ ਫਿਰ ਆਪਾਂ ਇਸ ਫਾਰਮੂਲੇ ਨੂੰ ਰਿਵੀਲ ਕਰਾਂਗੇ। ਜਿੰਨੀ ਵੀ ਸੰਗਤ ਆਈ ਹੋਏਗੀ। ਹਾਂ, ਸ਼ਰਤ ਸਾਡੀ ਇਹੀ ਹੈ, ਲਿਖਵਾਵਾਂਗੇ ਉਸੇ ਨੂੰ ਜਿਹਦੇ ਕੋਲ ਡਾਇਰੀ ਪੈਨ ਹੋਏਗਾ। ਇਹ ਮੇਰਾ ਵਾਅਦਾ ਹੈ, ਜੇ ਕੋਈ ਡਾਇਰੀ ਪੈਨ ਨਹੀਂ ਹੈਗਾ ਉਹਨੂੰ ਲਿਖਵਾਉਂਗਾ ਨਹੀਂ, ਚਾਹੇ ਗੁੱਸਾ ਕਰ ਜੇ ਮੇਰੀ ਗੱਲ ਦਾ, ਕਿਉਂਕਿ ਗੁਣ ਉਹਨੂੰ ਦੇਣਾ ਹੈ ਜਿਹੜਾ ਗੁਣ ਨੂੰ ਲੈਣ ਲਈ ਤਿਆਰ ਬੈਠਾ। ਜਿਹੜਾ ਲੈਣ ਲਈ ਤਿਆਰ ਨਹੀਂ ਹੈਗਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਦੇਖੋ ਕੁਦਰਤ ਨੇ ਸਾਨੂੰ ਇਹ ਗੁਣ ਦਿੱਤਾ ਹੈ, ਬਾਡੀ ਨੂੰ ਠੀਕ ਕਰਨ ਦੇ ਉੱਤੇ ਅੱਸੀ ਪਰਸੈਂਟ ਰੋਲ ਪੇਸ਼ੈਂਟ ਦਾ, ਵੀਹ ਪਰਸੈਂਟ ਡਾਕਟਰ ਦਾ ਹੈ। ਤੁਸੀਂ ਆਪਣਾ ਅੱਸੀ ਪਰਸੈਂਟ ਇਮਾਨਦਾਰੀ ਕਰਨ ਦੇ ਨਾਲ ਕਰਨ ਲਈ ਤਿਆਰ ਹੋ ਜਾਓ, ਅਸੀਂ ਆਪਣਾ ਵੀਹ ਪਰਸੈਂਟ ਇਮਾਨਦਾਰੀ ਨਾਲ ਕਰ ਰਹੇ ਹਾਂ, ਠੀਕ ਹੈ। ਔਰ ਦੂਜੀ ਗੱਲ, ਅਸੀਂ ਡਾਕਟਰ ਹੈ, ਜਾਦੂਗਰ ਨਹੀਂ, ਠੀਕ ਹੈ। ਇਸ ਕਰਕੇ ਅਸੀਂ ਕੋਈ ਜਾਦੂ ਨਹੀਂ ਕਰਨਾ ਹੈਗਾ ਕਿ ਅਸੀਂ ਤੁਹਾਨੂੰ ਵੀਹ ਦਿਨ 'ਚ ਤੁਹਾਡਾ ਆਹ ਗਾਇਬ ਤੇ ਵੀਹ ਦਿਨ 'ਚ ਤੁਹਾਡਾ ਆਹ ਗਾਇਬ। ਅਸੀਂ ਤੁਹਾਨੂੰ ਨੈਚੁਰਲੀ ਟਰੀਟਮੈਂਟ ਨਾਲ ਜੋੜਨਾ ਹੈਗਾ, ਜਿਹਨੂੰ ਜਿਹੜੀ ਤੁਹਾਨੂੰ ਸਮਝ ਵੀ ਆਏਗੀ, ਜਿਹਦੇ ਨਾਲ ਤੁਸੀਂ ਆਪਣੇ ਰੋਗ ਦੇ ਸੁਭਾਅ ਨੂੰ ਸਮਝੋਗੇ ਤੇ ਰੋਗ ਦੇ ਇਲਾਜ ਨੂੰ ਵੀ ਸਮਝੋਗੇ। ਸੋ ਜੇ ਅਸੀਂ ਤੰਦਰੁਸਤ ਰਹਿਣਾ ਇਹਦੇ ਵਾਸਤੇ ਤੁਹਾਨੂੰ ਆਪਣੇ ਮਸਤਿਸ਼ਕ ਦੇ ਢੱਕਣ ਨੂੰ ਖੋਲ੍ਹਣਾ ਪੈਣਾ, ਠੀਕ ਹੈ?
ਜੀ
ਉਹਦੇ ਉਹਦੇ ਅੰਦਰ ਜਿਹੜੇ ਗਿਆਨ ਡਿਲੀਵਰ ਕਰਨਾ, ਉਹਦੇ ਵਾਸਤੇ ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹੈਗੇ ਹਾਂ।
ਜੀ ਜੀ ਤੇ ਡਾਕਟਰ ਸਾਹਿਬ, ਤੁਸੀਂ ਨਾਲੇ ਆਇਲ ਵੀ ਰੱਖਿਆ ਜੀ, ਇਹ ਕੀ ਚੀਜ਼ ਹੈ?
ਜੀ, ਇਹ ਗੋਲਡਨ ਆਇਲ ਹੈ ਜੀ, ਇਹੋ ਹੀ ਆਪਣਾ ਗੋਲਡਨ ਆਇਲ ਹੈ। ਇਸ ਜਦੋਂ ਇਹ ਫਾਰਮੂਲੇ ਨੂੰ ਤੁਸੀਂ ਜਿਨ੍ਹਾਂ ਨੂੰ ਯੂਜ਼ ਕਰਨਾ ਹੈ, ਜੋੜਾ ਦਰਦ ਵਾਲੇ ਪੇਸ਼ੈਂਟ ਨੇ, ਉਹਨਾਂ ਨੇ ਇਸ ਆਇਲ ਨੂੰ ਔਰਲੀ ਪੀਣਾ ਵੀ ਹੈ ਤੇ ਜਿਹੜੇ ਜਿਹੜੇ ਜੋੜਾਂ ਦੀ ਸਮੱਸਿਆ ਉੱਥੇ ਉਹਨੂੰ ਅਪਲਾਈ ਵੀ ਕਰਨਾ ਹੈ। ਇਹ ਗੋਲਡਨ ਆਇਲ ਹੈ, ਉਹ ਇਸ ਫਾਰਮੂਲੇ ਦੇ ਨਾਲ ਹੀ ਸਾਰੇ ਲੋਕ ਯੂਜ਼ ਕਰਨਗੇ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਗੱਲ ਕੀਤੀ ਹੈ, ਬੜਾ ਸਸਤਾ, ਬੜਾ ਈਜ਼ੀ। ਡਾਕਟਰ ਸਾਹਿਬ, ਵੈਸੇ ਸਾਨੂੰ ਇੰਨੀ ਕੁ ਗੱਲ ਦੱਸ ਦਿਓ ਵੀ ਇਹ ਸੱਤ ਚੀਜ਼ਾਂ ਕਿੰਨੇ ਕੁ ਪੈਸੇ ਲੱਗਦੇ, ਕਿੰਨੇ ਕੁ ਰੁਪਈਏ ਲੱਗਣ ਵਾਲੀ ਗੱਲ ਹੈ ਜੀ?
ਅਪਰੋਕਸ ਇਹ ਤੇ ਪੈਸਾ ਖਰਚ ਆਉਣਾ ਨਹੀਂ, ਕਿਉਂਕਿ ਇਹ ਚੀਜ਼ਾਂ ਘਰੇ ਪਈਆਂ ਹੋਈਆਂ, ਬਿਲਕੁਲ ਨਹੀਂ ਪੈਸਾ ਘਰੇ ਪਈਆਂ ਨਾ।
ਆਉਣਾ ਨਹੀਂ ਮਤਲਬ ਘਰ ਓਕੇ, ਬਾਹਰੋਂ ਮੰਗਵਾਉਣ ਦੀ ਲੋੜ।
ਅਬ ਮੈਂ ਲਾਸਟ ਟਾਈਮ ਤਾਂ ਮੈਂ ਕਿਹਾ ਸੀ ਕਿ ਗੁੱਡ ਫੈਟ ਲਈ ਤੁਸੀਂ ਤੀਹ ਪੈਂਤੀ ਰੁਪਏ ਖਰਚੋਗੇ, ਹੁਣ ਤਾਂ ਉਹਦਾ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ। ਆਉਣਾ ਨਹੀਂ, ਲੇਕਿਨ ਪਈਆਂ ਨੇ। ਬਟ ਮੈਂ ਇਹ ਵੀ ਕਹਿਣਾ ਕਿ ਇਹ ਪਈਆਂ ਹੋਣਗੀਆਂ ਤੁਹਾਡੇ ਘਰੇ, ਯੂਜ਼ ਤੁਸੀਂ ਫਿਰ ਵੀ ਨਹੀਂ ਕਰ ਰਹੇ ਹੋਵੋਗੇ, ਤਾਂ ਉਸ ਦਿਨ ਤੁਹਾਨੂੰ ਇਹਦੇ ਫਾਇਦੇ ਵੀ ਸਮਝ ਆ ਜਾਣਗੇ, ਤੁਸੀਂ ਯੂਜ਼ ਕਰਨਾ ਵੀ ਸ਼ੁਰੂ ਕਰ ਦਿਓ। ਪਾਊਡਰ ਬਣਾਉਣ ਦਾ ਤਰੀਕਾ ਵੀ, ਇਹ ਸਤਰੰਗਾ ਪਾਊਡਰ ਹੈ। ਨੋ ਡਾਊਟ ਵੀਡੀਓ ਤੁਸੀਂ ਇਹਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋਵੋਗੇ, ਤੁਹਾਨੂੰ ਲੱਗ
ਮਤਲਬ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਜਿਹੜਾ ਪਾਊਡਰ ਵਰਤੇਗਾ ਸਤਰੰਗਾ, ਦਰਦ ਨਹੀਂ ਲਏਗਾ ਉਹਦੇ ਨਾਲ ਪੰਗਾ।
ਬਿਲਕੁਲ ਨਹੀਂ ਲਏਗਾ ਜੀ ਪੰਗਾ, ਕਿਉਂਕਿ ਤੁਹਾਡੇ ਕੋਲ ਹੈ ਪਾਊਡਰ ਸਤਰੰਗਾ। ਤਾਂ ਇਸ ਸਤਰੰਗੇ ਪਾਊਡਰ ਨੇ ਤੁਹਾਡੇ ਜਿਹੜੇ ਸਰੀਰ ਦੇ ਵਿੱਚ ਜਿਹੜੇ ਜੋੜਾਂ ਦੇ ਪੰਗੇ ਸ਼ੁਰੂ ਹੋਏ ਹੋਏ ਆ, ਉਹਨੂੰ ਘਟਾਉਣਾ ਹੈ, ਤੁਹਾਡੇ ਬਾਡੀ ਨੂੰ ਐਂਟੀ ਇਨਫਲਾਮੇਟਰੀ ਪ੍ਰਾਪਰਟੀ ਦੇ ਤੌਰ ਤੇ ਨੇ ਕੰਮ ਕਰਨਾ।
ਕਿਆ
ਇਹ ਗਿਆਨ ਤੁਹਾਡੇ ਪਰਿਵਾਰ ਲਈ, ਬਜ਼ੁਰਗਾਂ ਲਈ, ਖਾਸ ਕਰ ਭੈਣਾਂ ਲਈ ਬਹੁਤ ਲਾਹੇਵੰਦ ਹੋਏਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਅਠਾਰਾਂ ਤਰੀਕ ਨੂੰ ਤੁਸੀਂ ਪਟਿਆਲਾ ਪਹੁੰਚਣਾ। ਡਾਕਟਰ ਸਾਹਿਬ, ਐਡਰੈਸ ਕੀ ਹੈ ਜੀ ਪਟਿਆਲੇ ਦਾ?
ਹਾਂ, ਐਡਰੈਸ ਆਲਰੇਡੀ ਆਪਾਂ ਦੱਸ ਵੀ ਦਿੱਤਾ।
ਇੱਕ ਵਾਰ ਫੇਰ ਦੱਸ।
ਹਾਂ, ਐਡਰੈਸ ਹੈਗਾ ਭਾਦਸੋਂ ਰੋਡ ਹੈ, ਉੱਪਲ ਚੌਂਕ ਹੈ ਜੀ, ਪਟਿਆਲਾ।
ਠੀਕ ਹੈ, ਠੀਕ ਹੈ, ਭਾਦਸੋਂ ਰੋਡ ਉੱਪਲ ਚੌਂਕ ਦੇ ਵਿੱਚ ਪਹੁੰਚ ਕੇ ਤੁਸੀਂ ਡਾਕਟਰ ਜੀ ਜੀ ਨੰਬਰ ਚੱਲ ਰਹੇ ਨੇ ਔਰ ਉਹ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਐਡਰੈਸ ਵੀ ਲੈ ਸਕਦੇ ਹੋ।
ਬਾਕੀ ਨੰਬਰ ਚੱਲ ਹੀ ਰਿਹਾ।
ਤੇ ਇਹ ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹੜਾ ਇਹ ਸਤਰੰਗਾ ਪਾਊਡਰ ਇਸਤੇਮਾਲ ਕਰੇਗਾ, ਦਰਦਾ ਉਹਦੇ ਨਾਲ ਕਦੇ ਪੰਗਾ ਲੈਣਗੇ ਨਹੀਂ। ਔਰ ਉਮੀਦ ਕਰਦਾ ਕਿ ਬਿਲਕੁਲ ਜਿਹੜਾ ਪਰਿਵਾਰ ਹੈਗਾ, ਜਿਹੜਾ ਵੀ ਇਹ ਸਤਰੰਗਾ ਵਰਤੋਂ ਦੇ ਵਿੱਚ ਲੈ ਕੇ ਆਏਗਾ ਪਾਊਡਰ, ਉਹਦਾ ਪਰਿਵਾਰ ਦਰਦਾਂ ਤੋਂ ਮੁਕਤ ਹੋਏਗਾ। ਫਿਲਹਾਲ ਇਹੀ ਅਪੀਲ ਹੈ ਤੁਹਾਡੀ ਮੈਨੂੰ, ਮੈਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਜਿਸ ਨੇ ਵੀ ਇਹ ਨੁਸਖਾ ਫਾਰਮੂਲਾ ਆਪਣੇ ਘਰ ਦੇ ਵਿੱਚ ਅਪਣਾਉਣਾ, ਕਿਉਂਕਿ ਹਮੇਸ਼ਾ ਹੀ ਡਾਕਟਰ ਸਾਹਿਬ ਦੇ ਜਿਹੜੇ ਫਾਰਮੂਲੇ ਨੇ, ਨੁਸਖੇ ਨੇ, ਟੋਟਕੇ ਨੇ, ਜਿਹੜੇ ਨੈਚੁਰਲ ਪੈਥੀ ਨਾਲ ਲੋਕਾਂ ਨੂੰ ਜੋੜ ਰਹੇ ਨੇ, ਉਹ ਹਮੇਸ਼ਾ ਹੀ ਸੁਪਰ ਹਿੱਟ ਹੁੰਦੇ ਨੇ। ਤੇ ਇਹ ਨੁਸਖਾ ਫਾਰਮੂਲਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੁਪਰ ਹਿੱਟ ਹੋਣ ਵਾਲਾ ਹੈ। ਔਰ ਸੁਪਰ ਹਿੱਟ ਹੋਣ ਦਾ ਮਤਲਬ ਇਹ ਹੈ ਕਿ ਤੁਹਾਡੇ ਦਰਦ ਜਿਹੜੇ ਨੇ ਜੋੜਾਂ ਦੇ, ਜਿੱਥੇ ਮਰਜ਼ੀ ਹੁੰਦੇ ਹੋਣ, ਸਰੀਰ ਦੇ ਵਿੱਚ ਜਿੱਥੇ ਮਰਜ਼ੀ ਦਰਦ ਹੁੰਦਾ ਹੋਵੇ, ਉਹ ਇਸ ਨੂੰ ਖਤਮ ਕਰਨ ਦੀ ਜਿਹੜੀ ਸ਼ਮਤਾ ਹੈ, ਸਮਰੱਥਾ ਹੈ, ਉਹ ਬਾਖੂਬੀ ਰੱਖਦਾ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਨੇ, ਤੇ ਜਿਹੜਾ ਨਵੇਂ ਜਿਹੜੇ ਅਸੀਂ ਕਹਿ ਲਈਏ ਕਿ ਰਿਸਰਚ ਸੈਂਟਰ ਦਾ ਹਿੱਸਾ ਬਣਨਾ ਚਾਹੁੰਦੇ ਨੇ ਸਮਾਗਮ ਦਾ। ਨਾ ਸਿਰਫ ਇਹ, ਸਗੋਂ ਹੋਰ ਨੁਸਖੇ ਫਾਰਮੂਲੇ ਵੀ ਬੜੇ ਡਾਕਟਰ ਭੁੱਲਰ ਸਾਹਿਬ ਜਿਹੜਾ ਉੱਥੇ ਸਾਂਝੇ ਕਰਨ ਵਾਲੇ ਨੇ। ਸੋ ਸਮਾਂ ਸਥਾਨ ਤੁਹਾਨੂੰ ਦੱਸ ਦਿੱਤਾ ਹੈ, ਤੋਂ ਆਉਣਾ ਨਾ ਤੁਸੀਂ ਭੁੱਲਿਓ। ਅਠਾਰਾਂ ਤਾਰੀਖ ਨੂੰ।
ਪਟਿਆਲਾ ਦੇ ਉੱਪਲ ਚੌਂਕ ਹੈਗਾ ਭਾਦਸੋਂ ਰੋਡ ਦੇ ਉੱਤੇ, ਉਸ ਸਥਾਨ ਦੇ ਉੱਤੇ ਤੁਹਾਨੂੰ ਆ ਕੇ ਜਿਹੜਾ ਸਮਾਗਮ ਦਾ ਹਿੱਸਾ ਬਣਨ ਦਾ ਮੌਕਾ ਮਿਲ ਸਕਦਾ। ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨਾਲ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ, ਉਹ ਵੀ ਸੰਭਵ ਹੈ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਕੋਈ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ ਤੁਹਾਡੇ ਮਨ ਦੇ ਵਿੱਚ ਹੈ ਤਾਂ ਤੁਸੀਂ ਨੰਬਰ ਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।